ਜਦੋਂ ਸਿੰਗਾਪੁਰ ਤੋਂ ਆ ਕੇ ਇੱਧਰ ਸਬਜ਼ੀ ਦਾ ਕੰਮ ਕੀਤਾ, ਉਦੋਂ ਟੌਂਟਬਾਜ਼ੀਆਂ ਹੁੰਦੀਆਂ ਨੇ, ਮਜ਼ਾਕ।
ਹਾਂਜੀ, ਉਹ ਤਾਂ ਹੁਣ ਵੀ ਹੁੰਦੀਆਂ ਜੀ। ਹੁਣ ਕੋਈ ਵੀ ਬੰਦਾ ਮੇਰੀ ਮਿਹਨਤ ਨਹੀਂ ਵੇਂਹਦਾ ਖੇਤ ਦੇ ਵਿੱਚ ਆ ਕੇ ਬਈ।
ਹਾਂ
ਜਦੋਂ ਮੈਂ ਰੋਡ ਦੇ ਉੱਤੋਂ ਦੀ ਕੰਟੇਨਰ ਲੈ ਕੇ ਜਾਂਦਾ ਬਈ, ਉਦੋਂ ਜ਼ਰੂਰ ਗਿਣਤੀ ਕਰਦੇ ਆ, ਰਾਜੇ ਇੰਨੇ ਲੈ ਗਿਆ ਤੇ ਇੱਕ 500 ਦਾ ਤੇ ਇੰਨੇ ਦਾ, ਉਦੋਂ ਕਾਊਂਟਿੰਗ ਜ਼ਰੂਰ ਹੁੰਦੀ ਯਾਰ, ਬੜੇ ਪੈਸੇ ਕਮਾਉਂਦਾ ਹਨਾ।
ਜੀ, ਹਾਂ।
ਤੇ ਜਦੋਂ ਮੈਂ ਉਹ ਮੇਰੇ ਬਈ ਪੈਸਿਆਂ ਦੀ ਗਿਣਤੀ ਕਰਦੇ, ਜਦੋਂ ਮੈਂ ਮੋਟਰਸਾਈਕਲ ਰੇਹੜੀ ਦੇ ਨਾਲ ਦੇ ਪਿੰਡ ਦੇ ਵਿੱਚ ਅਮਨਗੜ੍ਹ ਵਾਲੇ ਕੋਠੇ ਦੇ ਵਿੱਚ ਸਬਜ਼ੀ ਵੇਚਣ ਜਾਂਦਾ, ਉਦੋਂ ਇਹ ਟਾਊਟ ਹੁੰਦੇ ਆ, ਯਾਰ ਕੀ ਇਹਨੇ ਲੱਛਣ ਫੜੇ, ਚੰਗੇ 7-8 ਕਿੱਲੇ ਮੇਰੇ ਕੋਲ ਜ਼ਮੀਨ ਵਧੀਆ ਬਈ, ਚੰਗੇ 7-8 ਕਿੱਲੇ ਆ ਯਾਰ, ਤੇ ਲੋਕਾਂ ਦੇ ਘਰ ਘਰ ਤੱਕ ਸਬਜ਼ੀ ਵੇਚਦਾ ਫਿਰਦਾ।
ਹੁਣ ਦਿਲ ਨਹੀਂ ਕਰਦਾ ਵੀ ਉਧਰ ਹੁਣ ਡਾਲਰ ਕਮਾ ਲਈ ਹੁਣ
ਨਾ ਨਾ ਬਾਈ, ਉੱਥੋਂ ਨਾਲੋਂ ਤਾਂ ਮੇਰੀ ਇੱਥੇ ਜ਼ਿਆਦਾ ਕਮਾਈ ਆ ਕੈਨੇਡਾ ਨਾਲੋਂ।
ਕੈਨੇਡਾ ਨਾਲੋਂ।
ਹਾਂ ਬਈ, ਨਾਲੇ ਪਰਿਵਾਰ ਦੇ ਵਿੱਚ ਆ।
ਪਹਿਲਾਂ ਸਿੰਗਾਪੁਰ ਗਏ ਸੀ ਤੇ ਕਿੰਨੇ ਸਾਲ ਲਾ ਕੇ ਆਏ?
ਮੈਂ ਨਾ ਬਈ ਮਦਰਾਸ ਦੇ ਵਿੱਚ ਸਕਿੱਲ ਕਰਕੇ ਗਏ ਸਿੰਗਾਪੁਰ ਤੇ 6 ਸਾਲ ਲਾ ਗਿਆ ਸੀਗਾ।
ਅੱਜ ਕੱਲ੍ਹ ਲੋਕ ਹੱਸਦੇ ਨੇ, ਕਹਿੰਦੇ ਜਿਹੜਾ ਵਿਦੇਸ਼ ਜਾਣ ਵਾਲਾ ਕੀੜਾ ਹੈ ਨਾ, ਕਹਿੰਦੇ ਉੱਥੇ ਜਾ ਕੇ ਹੀ ਮਰਦਾ ਹੈ, ਸਮਝਾਉਣ ਨਾਲ ਨਹੀਂ ਮਰਦਾ ਇਹ।
11ਵੀਂ ਤੋਂ ਬਾਅਦ, 12ਵੀਂ ਤੋਂ ਬਾਅਦ ਐਂ ਲੱਗਦਾ ਵੀ ਇੱਥੇ ਤਾਂ ਪੈਸਾ ਹੈ ਹੀ ਨਹੀਂਗਾ, ਪੈਸਾ ਤਾਂ ਵਿਦੇਸ਼ੀ ਧਰਤੀ ਤੇ ਹੀ ਪਿਆ ਸਾਰਾ, ਗੱਟੇ ਭਰੇ ਪਏ, ਚੱਕ ਕੇ ਹੀ ਮੁੜਦਾ। ਸ਼ਰਮ ਆਉਂਦੀ ਇਹ ਚੀਜ਼ ਦਾ ਕੀੜਾ ਸਿੰਗਾਪੁਰ ਨੇ ਕੱਢਤਾ ਸੀਗਾ ਵੀ
ਉਦੋਂ ਤਾਂ ਇਹ ਲੱਗਦਾ ਹੋਣਾ ਵੀ ਡਾਲਰ ਚੱਕ ਕੇ ਲਿਆਉਣੇ ਆ ਬਸ ਉੱਥੋਂ।
ਉੱਥੇ ਤਾਂ ਐਂ ਲੱਗਦਾ ਵੀ ਜਦੋਂ ਇੱਥੇ ਜਾਣ ਤੋਂ ਪਹਿਲਾਂ ਵੀ ਉੱਥੇ ਗੱਟੇ ਭਰੇ ਪਏ ਡਾਲਰਾਂ ਦੇ, ਚੱਕ ਕੇ ਹੀ ਮੁੜਦੇ ਆ। ਤਾਂ ਮੈਂ ਟਾਇਲਟ ਕੰਟੇਨਰਾਂ ਤੇ ਲੱਗਿਆ ਰਿਹਾ ਤੇ ਹੋਟਲਾਂ ਦੇ ਵਿੱਚ ਭਾਂਡੇ ਮਾਂਜਦੇ ਰਹੇ ਆ, ਸੜਕਾਂ ਤੇ ਫੁੱਟਪਾਥਾਂ ਤੇ ਆਪਾਂ ਜੋ ਵੀ ਕਚਰਾ ਉੱਥੋਂ ਦੀ ਪਬਲਿਕ ਸਿੱਟਦੀ ਹੈ ਜਾਂ ਆਪਣੀ ਪਬਲਿਕ ਸਿੱਟਦੀ ਉਹਨਾਂ ਨੂੰ ਇਕੱਠਾ ਕਰਨ ਦਾ ਸਾਡਾ ਕੰਮ ਸੀਗਾ, ਉਹ ਵੀ ਕੀਤਾ।
ਹੂੰ
ਫਿਰ ਅਸੀਂ ਘਾਹ ਕੱਟਣ ਦਾ, ਗਰਾਸ ਕਟਿੰਗ ਦੀ ਕੰਪਨੀ ਦੇ ਵਿੱਚ ਅਸੀਂ 4-4 ਘੰਟੇ ਓਵਰ ਟਾਈਮ ਉੱਥੇ ਕਰਦੇ ਰਹੇ ਹਾਂ।
ਜੀ
ਇਹ 4-5 ਕੰਮ ਮੈਂ ਲਗਾਤਾਰ ਕੀਤੇ ਆ ਜੀ।
ਜੀ, ਅੱਛਾ।
ਜਦੋਂ ਸਿੰਗਾਪੁਰ ਤੋਂ ਛੁੱਟੀ ਆਇਆ, ਮੇਰਾ ਇੱਥੇ ਬਿਜ਼ਨਸ ਵਧੀਆ ਸੈੱਟ ਹੋ ਗਿਆ ਬਈ ਪੰਜਾਬ ਦੇ ਵਿੱਚ, ਆਪਦੀ ਧਰਤੀ ਦੇ ਵਿੱਚ। ਮੈਂ ਹੁਣ ਸੋਚਿਆ ਵੀ ਨਹੀਂ, ਮੈਨੂੰ ਥੋੜ੍ਹੇ ਦਿਨ ਪਿੱਛੋਂ ਹੀ ਮੈਨੂੰ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚੋਂ ਬਈ ਫਾਰਮਰ ਦੇ ਵਿੱਚ ਕੰਮ ਕਰਨ ਵਾਸਤੇ ਆਇਆ ਸੀ, ਤੁਸੀਂ ਸਾਡੇ ਖੇਤਾਂ ਦੇ ਵਿੱਚ ਆ ਕੇ ਕੰਮ ਕਰੋ ਖੇਤੀਬਾੜੀ ਦਾ, ਸਬਜ਼ੀ ਦੇ ਰਿਲੇਟਡ, ਪਰ ਮੈਂ ਇਨਕਾਰ ਕਰਤਾ ਕਿਉਂਕਿ ਮੈਂ ਜਾ ਕੇ ਆਇਆ ਬਈ। ਲੋਕ ਵੀ ਮੇਰੇ ਨਾਲ ਵਧੀਆ ਜੁੜੇ ਆ। ਮੇਰੇ ਕੋਲੇ ਸਬਜ਼ੀ ਦੀ ਕਮੀ ਆ ਜਾਂਦੀ ਹੈ, ਪਰ ਲੋਕਾਂ ਵੱਲੋਂ ਖਰੀਦਣ ਵਾਲਿਆਂ ਦੀ ਕਮੀ ਨਹੀਂ ਆਉਂਦੀ। ਮੈਂ 3 ਪਲੇਟਫਾਰਮ ਮੇਰੇ ਪੱਕੇ ਆ ਬਈ।
ਜੋ ਵਿਦੇਸ਼ਾਂ ਚ ਰੁਲਦੇ ਨੇ ਰੋਜੀ ਲਈ, ਜਦੋਂ ਦੇਸ਼ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਸਤਿ ਸ਼੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ Dreamland, ਸੁਪਨਿਆਂ ਦੀ ਧਰਤੀ। ਮੈਂ ਉਸ ਪੰਜਾਬ ਦੀ ਜ਼ਰਖੇਜ਼ਲੀ ਜ਼ਮੀਨ ਤੇ ਖੜਾ, ਬਠਿੰਡਾ ਜ਼ਿਲ੍ਹੇ ਦਾ ਪਿੰਡ ਹੈ ਕੋਠੇ ਕੋਰ ਸਿੰਘ ਵਾਲਾ।
Dreamland programme ਅਸੀਂ ਸ਼ੁਰੂ ਕੀਤਾ ਸੀ ਇਸ ਕਰਕੇ ਕਿ ਪ੍ਰਵਾਸ ਸਦੀਆਂ ਤੋਂ ਹੁੰਦਾ ਆ ਰਿਹਾ ਹੈ, ਪਰ ਅੱਜ ਨੇਰੀ ਵਗ ਰਹੀ ਹੈ। ਜਾ ਵੀ ਰਹੇ ਨੇ ਨੌਜਵਾਨ, ਆ ਵੀ ਰਹੇ ਨੇ। ਸਾਡੇ ਨੌਜਵਾਨਾਂ ਲਈ ਸੁਪਨਾ ਹੈ ਕੈਨੇਡਾ, ਅਮਰੀਕਾ, ਦੁਬਈ, ਸਿੰਗਾਪੁਰ, ਹੋਰ ਬਹੁਤ ਸਾਰੇ ਜਿਹੜੇ ਦੇਸ਼ ਨੇਗੇ। ਤੇ ਪ੍ਰਵਾਸੀ ਮਜ਼ਦੂਰ ਯੂਪੀ, ਬਿਹਾਰ ਤੇ ਹੋਰਾਂ ਸਟੇਟਾਂ ਦੇ ਲਈ ਸਾਡਾ ਪੰਜਾਬ ਸੁਪਨਾ ਬਣਿਆ ਹੋਇਆ ਹੈ। ਮੇਰੇ ਨਾਲ ਗੁਰਵਿੰਦਰ ਹੈ, ਬਠਿੰਡਾ ਜ਼ਿਲ੍ਹੇ ਦੇ ਇੱਕ ਪਿੰਡ ਤੋਂ। ਆਲੇ ਦੁਆਲੇ ਉਸਦੇ ਖੇਤਾਂ ਵਿੱਚ ਖੜੇ ਆ। ਤੁਸੀਂ ਆਲੇ ਦੁਆਲੇ ਵੇਖ ਰਹੇ ਹੋ ਕਿ ਕੱਦੂਆਂ ਦੀਆਂ ਵੇਲਾਂ ਲੱਗੀਆਂ ਹੋਈਆਂ ਨੇ। ਬਾਈ ਸਿੰਗਾਪੁਰ ਤੋਂ ਆਇਆ ਹੈ, ਕਰਦੇ ਹਾਂ ਗੱਲਬਾਤ। ਗੁਰਵਿੰਦਰ ਬਾਈ, ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਬਾਈ।
ਕਿੰਨਾ ਚਿਰ ਪਹਿਲਾਂ ਸਿੰਗਾਪੁਰ ਗਏ ਸੀ ਤੇ ਕਿੰਨੇ ਸਾਲ ਲਾ ਕੇ ਆਏ?
ਮੈਂ ਨਾ ਬਾਈ ਮਦਰਾਸ ਦੇ ਵਿੱਚ ਸਕਿੱਲ ਕਰਕੇ ਗਿਆ ਸਿੰਗਾਪੁਰ ਤੇ 6 ਸਾਲ ਲਾ ਗਿਆ ਸੀਗਾ।
ਜੀ।
ਤੇ 11-12 ਦੇ ਵਿੱਚ ਮੈਂ ਗਿਆ ਸੀਗਾ।
ਜੀ।
ਤੇ 6 ਸਾਲ ਉੱਥੇ ਸਿੰਗਾਪੁਰ ਮੈਂ ਵਰਕ ਪਰਮਿਟ ਤੇ ਸੀਗਾ।
ਜੀ।
ਹਾਂਜੀ।
ਅੱਜ ਕੱਲ੍ਹ ਲੋਕ ਹੱਸਦੇ ਨੇ, ਕਹਿੰਦੇ ਜਿਹੜਾ ਵਿਦੇਸ਼ ਜਾਣ ਵਾਲਾ ਕੀੜਾ ਹੈ ਨਾ, ਕਹਿੰਦੇ ਉੱਥੇ ਜਾ ਕੇ ਹੀ ਮਰਦਾ ਹੈ, ਸਮਝਾਉਣ ਨਾਲ ਨਹੀਂ ਮਰਦਾ ਇਹ। ਗੁਰਵਿੰਦਰ ਦੇ ਉਦੋਂ ਜ਼ਿਹਨ 'ਚ ਕੀ ਗੱਲ ਸੀ?
ਬਈ ਉਦੋਂ ਵੀ ਮੇਨ ਤਾਂ ਮਤਲਬ ਪੈਸੇ ਦਾ ਸੀ ਬਈ, ਪੈਸਾ ਕਮਾਉਣਾ ਹਨਾ। ਐਂ ਸੀਗਾ ਇੱਥੇ 11ਵੀਂ ਤੋਂ ਬਾਅਦ, 12ਵੀਂ ਤੋਂ ਬਾਅਦ ਐਂ ਲੱਗਦਾ ਵੀ ਇੱਥੇ ਤਾਂ ਪੈਸਾ ਹੈ ਹੀ ਨਹੀਂਗਾ, ਪੈਸਾ ਤਾਂ ਵਿਦੇਸ਼ੀ ਧਰਤੀ ਤੇ ਹੀ ਪਿਆ ਸਾਰਾ, ਗੱਟੇ ਭਰੇ ਪਏ, ਚੱਕ ਕੇ ਹੀ ਮੁੜਦਾ।
ਜੀ ਜੀ।
ਉਸੇ ਲਹਿਰ ਦੇ ਵਿੱਚ ਮੈਂ ਵੀ ਤੁਰਿਆ ਸੀਗਾ ਬਈ। ਤੇ ਮੈਂ ਗਿਆ ਜਦੋਂ ਤੇ ਮੇਨ ਮਤਲਬ ਪੈਸਾ ਕਮਾਉਣਾ ਸੀਗਾ। ਉੱਥੇ ਮਿਹਨਤ ਬਹੁਤ ਕੀਤੀ, ਬਹੁਤ ਜ਼ਿਆਦਾ ਵਰਕਿੰਗ ਕੀਤੀ ਤੇ ਮੈਂ 6 ਸਾਲ ਉੱਥੇ ਵਰਕਿੰਗ ਕੀਤੀ। ਮੇਰਾ ਆਉਣ ਦਾ ਇੱਥੇ ਕੋਈ ਪ੍ਰੋਗਰਾਮ ਨਹੀਂ ਸੀਗਾ। ਫਿਰ ਮੈਂ ਇੱਥੇ ਛੁੱਟੀ ਆਇਆ ਸੀ ਬਈ। ਛੁੱਟੀ ਆਉਣ ਤੋਂ ਬਾਅਦ ਮੈਂ ਥੋੜ੍ਹਾ ਜਿਹਾ 2-3 ਕਨਾਲਾਂ ਸਬਜ਼ੀ ਵਾਲੀ ਲਾਈਨ 'ਚ ਪਿਆ। ਮੈਂ ਛੁੱਟੀ ਛੁੱਟੀ ਚੱਲ ਵਿਹਲੇ ਕੀ ਕਰਦੇ ਨਾ ਉਸ ਤੇ ਮੇਰੇ, ਕਿਉਂਕਿ ਬਈ ਹਨਾ ਜਿਹੜਾ ਸ਼ਰਮ ਆਉਂਦੀ ਇਹ ਚੀਜ਼ ਦਾ ਕੀੜਾ ਸਿੰਗਾਪੁਰ ਨੇ ਕੱਢਤਾ ਸੀਗਾ। ਵੀ
ਉਦੋਂ ਤਾਂ ਇਹ ਲੱਗਦਾ ਹੋਣਾ ਵੀ ਡਾਲਰ ਚੱਕ ਕੇ ਲਿਆਉਣੇ ਆ ਬਸ ਉੱਥੋਂ।
ਉੱਥੇ ਤਾਂ ਐਂ ਲੱਗਦਾ ਵੀ ਜਦੋਂ ਇੱਥੇ ਜਾਣ ਤੋਂ ਪਹਿਲਾਂ ਵੀ ਉੱਥੇ ਗੱਟੇ ਭਰੇ ਪਏ ਡਾਲਰਾਂ ਦੇ, ਚੱਕ ਕੇ ਹੀ ਮੁੜਨੇ ਆ।
ਹਾਂ।
ਉੱਥੇ ਕੰਮ ਕੀਤਾ ਫਿਰ ਪਤਾ ਲੱਗਿਆ ਨਾ। ਫਿਰ ਮੈਂ ਉੱਥੇ ਬਈ ਕੋਈ ਪੱਕਾ ਕੰਮ ਨਹੀਂ ਸੀਗਾ, ਜਿਹੜਾ ਕੰਮ ਮਿਲ ਜਾਂਦਾ ਸੀ ਉਹੀ ਕਰਨਾ ਪੈਂਦਾ ਸੀ।
ਉੱਥੇ ਕੀ ਕੰਮ ਕਰਦੇ ਰਹੇ ਬਾਈ ਜੀ?
ਮੇਨ ਮੇਰੀ ਕੰਪਨੀ ਸੀ ਕੰਸਟਰਕਸ਼ਨ ਦੀ, ਉਹ ਸਾਨੂੰ 8 ਘੰਟੇ ਕੰਮ ਦਿੰਦੀ ਸੀਗੀ।
ਜੀ।
8 ਘੰਟਿਆਂ ਦੇ ਵਿੱਚ ਬਚਤ ਨਹੀਂ ਪੈਂਦੀ ਸੀ। ਫਿਰ ਅਸੀਂ ਹੋਟਲਾਂ ਦੇ ਭਾਂਡੇ ਵਗੈਰਾ ਮਾਂਜਣੇ ਜਾਂ ਜੋ ਪਾਰਟ ਟਾਈਮ ਸਾਨੂੰ ਜੋ ਵੀ ਮਿਲਦਾ।
ਕਿਹੜੇ ਕਿਹੜੇ ਕੰਮ ਕਰਦੇ ਰਹੇ?
ਤੇ ਮੈਂ ਜਿਹੜੇ ਆਪਦੀ ਬਈ 6 ਸਾਲਾਂ ਦੇ ਵਿੱਚ ਕੰਮ ਕੀਤਾ, ਮੈਂ ਟਾਇਲਟ ਕੰਟੇਨਰਾਂ ਤੇ ਲੱਗਿਆ ਰਿਹਾ ਤੇ ਹੋਟਲਾਂ ਦੇ ਵਿੱਚ ਭਾਂਡੇ ਮਾਂਜਦੇ ਰਹੇ ਹਾਂ, ਸੜਕਾਂ ਤੇ ਫੁੱਟਪਾਥਾਂ ਤੇ ਆਪਾਂ ਜੋ ਵੀ ਕਚਰਾ ਉੱਥੋਂ ਦੀ ਪਬਲਿਕ ਸਿੱਟਦੀ ਹੈ ਜਾਂ ਆਪਣੀ ਪਬਲਿਕ ਸਿੱਟਦੀ ਹੈ, ਉਹਨਾਂ ਨੂੰ ਇਕੱਠਾ ਕਰਨ ਦਾ ਸਾਡਾ ਕੰਮ ਸੀਗਾ, ਉਹ ਵੀ ਕੀਤਾ।
ਹੂੰ।
ਫਿਰ ਅਸੀਂ ਘਾਹ ਕੱਟਣ ਦਾ ਗਰਾਸ ਕਟਿੰਗ ਦੀ ਕੰਪਨੀ ਦੇ ਵਿੱਚ ਅਸੀਂ 4-4 ਘੰਟੇ ਓਵਰ ਟਾਈਮ ਉੱਥੇ ਕਰਦੇ ਰਹੇ ਹਾਂ।
ਜੀ।
ਇਹ 4-5 ਕੰਮ ਮੈਂ ਲਗਾਤਾਰ ਕੀਤੇ ਆ ਜੀ।
ਜੀ। ਅੱਛਾ, ਕਿੰਨੇ ਭੈਣ ਭਾਈ ਹੋ ਬਾਈ ਜੀ?
ਮੇਰੀ ਇੱਕ ਭੈਣ ਆ ਤੇ ਇੱਕ ਭਰਾ ਮੈਂ ਬਈ।
ਕੱਲਾ ਭਰਾ ਸੀ। ਤੇ ਘਰ ਦੇ ਵਿੱਚ ਜਦੋਂ ਕੱਲਾ ਪੁੱਤ ਹੋਵੇ ਵੈਸੇ ਵੀ ਆਪਾਂ ਪਾਸਾ ਵੱਟਦੇ ਆ।
ਹਾਂਜੀ।
ਉਦੋਂ ਤੇਰੀ ਤਮੰਨਾ ਸੀ ਬਾਹਰ ਜਾਣ ਦੀ ਜਾਂ ਘਰ ਦੀ ਤਮੰਨਾ ਸੀ?
ਸਾਰਿਆਂ ਦੀ ਤਮੰਨਾ ਹੀ ਸੀਗੀ ਬਈ ਉਦੋਂ। ਹੁਣ ਬਈ ਪੈਸੇ ਦਾ ਹੀ ਮਤਲਬ ਆ ਨਾ, ਕਿਉਂਕਿ ਤੇ ਪੈਸੇ ਤਾਂ ਹੀ ਮਤਲਬ ਹੋਣ ਕਰਕੇ ਬਈ ਕੱਲਾ ਗਹਿਰਾ ਨਹੀਂ ਵੇਖਦੇ, ਹੁਣ ਤਾਂ ਨਿਆਣੀਆਂ ਦੇ ਚੂੜੇ ਪਾ ਪਾ ਭੇਜੀ ਜਾਂਦੇ ਆ ਨਿੱਕੇ ਨਿੱਕੀਆਂ ਦੇ, ਹਨਾ।
ਹੂੰ।
ਉਹ ਤਾਂ ਹੁਣ ਮਤਲਬ ਨਹੀਂ ਰਹਿ ਗਿਆ। ਤੇ ਉਦੋਂ ਪੈਸੇ ਤਾਂ ਹੀ ਸੀਗਾ ਮਤਲਬ, ਤੇ ਮੈਂ ਵੀ ਬਈ ਚਾਹੁੰਦਾ ਸੀ ਮੈਂ ਜਾਵਾਂ ਉੱਥੇ।
ਹਾਂ
ਤੇ ਫਿਰ ਉੱਥੇ ਮੈਂ ਜਾ ਕੇ ਕੀਤਾ ਕੰਮ ਬਈ।
ਹਾਂ।
ਉਹ 6 ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਵਰਕਿੰਗ ਕੀਤੀ ਬਈ। ਫਿਰ ਜਾ ਕੇ ਸਾਨੂੰ 70-80 ਹਜ਼ਾਰ ਰੁਪਇਆ ਬਣਦਾ ਸੀ, ਉਹਦੇ ਵਿੱਚੋਂ 60,000 ਰੁਪਇਆ ਸਾਡੀ ਬਚਤ ਹੁੰਦੀ ਸੀਗੀ।
ਹੂੰ।
ਬਚਤ ਉਹ ਹੁੰਦੀ ਸੀ ਅਸੀਂ ਜੇ 16 ਘੰਟੇ ਕੰਮ ਕਰਦੇ ਸੀ ਫਿਰ ਹੁੰਦੀ ਸੀਗੀ।
ਜੇ 8-9 ਘੰਟੇ ਨਾਲ ਕੋਈ ਬਚਤ ਨਹੀਂ।
8-9 ਘੰਟੇ ਨਾਲ ਤਾਂ ਬਈ ਸਾਨੂੰ $800 ਬੇਸ ਕੀ ਮਿਲਦੀ ਸੀਗੀ, ਉਹਦੇ ਵਿੱਚ 30-35 ਹਜ਼ਾਰ ਰੁਪਇਆ ਬਣਦਾ ਸੀਗਾ, ਖਰਚਾ ਕੱਢ ਕੇ 20-22 ਹਜ਼ਾਰ ਚ ਹੀ ਰਹਿ ਜਾਂਦਾ ਸੀਗਾ ਬਈ।
ਅੱਛਾ, ਉਦੋਂ ਕਿੰਨੇ ਮੁੰਡੇ ਗਏ ਤੁਸੀਂ?
ਉਦੋਂ ਬਈ ਉੱਥੇ ਤਾਂ ਸਿੰਗਾਪੁਰ ਤਾਂ ਬਹੁਤ ਸੀ, ਪਰ ਮੇਰੇ ਨੇੜੇ ਨੇੜੇ ਅਸੀਂ 3 ਜਾਣੇ ਗਏ ਸੀਗੇ।
ਅੱਜ ਕੱਲ ਦੁਖਾਂਤ ਵਾਪਰਦਾ ਕਿ ਧੀ ਪੁੱਤ ਵਗ ਜਾਂਦੇ ਨੇ ਇੱਧਰ, ਕਈ ਵਾਰੀ ਮਾਂ ਦੀ ਜਾਂ ਪਿਓ ਦੀ ਡੈਥ ਹੋ ਜਾਂਦੀ ਹੈ, ਜਿਹੜਾ ਮੈਂ ਸ਼ੁਰੂ ਦੇ ਵਿੱਚ ਬੋਲਿਆ ਕਿ ਕੁਝ ਤਾਂ ਸੇਕਣਗੇ, ਮਾਂ ਦੇ ਸਿਵੇ ਨਹੀਂ ਆ।
ਹਾਂ ਬਈ ਬਿਲਕੁਲ
ਇਹੋ ਜਿਹਾ ਦੁਖਾਂਤ ਵੀ ਕਦੇ ਆਲੇ ਦੁਆਲੇ ਵਾਪਰਦਾ ਦੇਖਿਆ ਹੈਗਾ?
ਬਈ। ਇਹ ਤਾਂ ਸਾਡੇ ਹੁਣ ਥੋੜੇ ਦਿਨ ਪਿੱਛੇ ਹੀ ਵਾਪਰ ਕੇ ਹਟਿਆ, ਕਿਉਂਕਿ ਸਾਰਾ ਪਰਿਵਾਰ ਬਾਹਰ ਸੀ ਬਈ ਆਸਟ੍ਰੇਲੀਆ ਦੇ ਵਿੱਚ, ਹਨਾ।
ਜੀ।
ਤੇ ਪਿੱਛੇ ਇੱਥੇ ਸਕੇ ਸੰਬੰਧੀ ਦੀ ਡੈਥ ਹੋ ਗਈ। 7-8 ਜਣੇ ਨੇ ਆਉਣਾ ਸੀ ਬਈ, 1,20,000 ਰੁਪਏ 30,000 ਰੁਪਏ ਦੀ ਆਉਣ ਦੀ ਟਿਕਟ ਸੀਗੀ। ਕਹਿੰਦੇ ਵੀ 7-8 ਲੱਖ ਰੁਪਇਆ ਲੱਗ ਜੂ, ਕੰਮ ਦਾ ਬਹੁਤ ਨੁਕਸਾਨ ਹੋਊਗਾ, ਤੁਸੀਂ ਸਾਨੂੰ ਸੰਸਕਾਰ ਲੈ ਵੀ ਦਿਖਾ ਦਿਓ ਤੇ ਅਸੀਂ ਭੋਗ ਤੇ ਆ ਜਾਂਗੇ।
ਹੂੰ।
ਹੁਣ ਦੇਖੋ ਭੋਗ ਤੇ ਆਉਂਦੇ ਆ ਕਿ ਨਹੀਂ ਆਉਂਦੇ ਬਈ।
ਅੱਛਾ, ਲੈਬ ਦਿਖਾਇਆ ਸੰਸਕਾਰ ਹੁੰਦਾ।
ਹਾਂ, ਸੰਸਕਾਰ ਹੁੰਦਾ, ਲੈਬ ਦਿਖਾਤਾ।
ਕੌਣ ਮਰਿਆ ਸੀ?
ਪਿਓ ਦੀ ਡੈਥ ਤੋਂ ਵੱਧ ਕੇ ਕੋਈ ਡੈਥ ਨਹੀਂ ਹੁੰਦੀ ਬਈ।
ਅੱਛਾ, ਪਿਓ ਡੈਥ ਹੋ ਗਈ।
ਹਾਂ, ਤੇ ਫਿਰ ਵੀ ਆਪਾਂ ਲੈਬ ਦੇਖਣਾ ਚਾਹੁੰਦੇ ਆ ਨਾ, ਉੱਥੋਂ ਆ ਨਹੀਂ ਸਕਦੇ।
ਹਾਂ।
ਫਿਰ ਬਈ ਇਹੋ ਜਿਹੇ ਮੁਲਕ ਤੋਂ ਆਪਾਂ ਕਰਾਉਣਾ ਕੀ ਆ, ਫਿਰ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਉਹ ਤਾਂ ਮੁਲਕ ਆਪਣੇ ਰਹਿਣ ਦੇ ਯੋਗ ਹੀ ਹੈ ਨਹੀਂਗੇ।
ਆਉਣ ਦਾ ਸਬੱਬ ਕਿਵੇਂ ਬਣਦਾ ਵੀ ਯਾਰ ਛੱਡ ਵੀ ਵਾਪਸ ਜਾਣਾ?
ਆਉਣ ਦਾ ਸਬੱਬ ਤਾਂ ਬਈ ਜਿਹੜਾ ਬੰਦਾ ਪਹਿਲੀ ਗੱਲ ਤਾਂ ਉੱਥੋਂ ਕੋਈ ਆਉਣਾ ਨਹੀਂ ਚਾਹੁੰਦਾ, ਕਿਉਂਕਿ ਉਹ ਫਸ ਹੀ ਇਸ ਤਰੀਕੇ ਨਾਲ ਜਾਂਦਾ ਵੀ ਉੱਥੇ ਕਿਸ਼ਤਾਂ ਤੇ ਪਿੱਕੇ ਵਗੈਰਾ ਘਰ ਵਗੈਰਾ ਆਪਦੇ ਰੁਜ਼ਗਾਰ ਉੱਥੇ ਖੜੇ ਕਰ ਲੈਂਦਾ, ਹਨਾ।
ਹੂੰ।
ਤੇ ਜੇ ਉਹ ਇੱਥੇ ਆਉਂਦੇ ਆ ਫਿਰ ਉੱਥੇ ਉਹਨਾਂ ਨੂੰ ਕਿਸ਼ਤਾਂ ਪੈਂਦੀਆਂ, ਕੰਟੀਨਿਊ ਤੁਰੀਆਂ ਆਉਂਦੀਆਂ, ਉਹ ਆਉਣਾ ਚਾਹੁੰਦੇ ਨਹੀਂ। ਹੋਰ ਮੁੜ ਕੇ ਬਈ ਉੱਥੋਂ ਦੀਆਂ ਲੜਕੇ ਨਾਲ ਵਿਆਹ ਕਰਾ ਲੈਂਦੇ ਆ, ਜਵਾਕ ਜੰਮ ਲੈਂਦੇ ਆ ਨਾ, ਫਿਰ ਤਾਂ ਉਹਨਾਂ ਦਾ ਬੜਾ ਮੁਸ਼ਕਲ ਹੋ ਜਾਂਦਾ ਬਈ।
ਹੂੰ।
ਉਹੀ ਬੰਦਾ ਆ ਸਕਦਾ ਜਿਹੜਾ ਬੰਦਾ ਕੁਆਰਾ ਇੱਥੇ ਆ ਕੇ ਕੋਈ ਆਪਦਾ ਰੁਜ਼ਗਾਰ ਖੜਾ ਕਰਦਾ।
ਉਦੋਂ ਗੁਰਵਿੰਦਰ ਵਿਆਹ ਹੋਇਆ ਸੀ ਜਦੋਂ ਗਿਆ?
ਨਹੀਂ ਜੀ, ਮੈਂ ਬਾਅਦ ਚ ਮੈਰਿਜ ਹੋਈ ਹੈ ਮੇਰੀ। ਤੇ ਨਹੀਂ, ਇੱਥੇ ਆ ਕੇ ਮੈਰਿਜ ਹੋਈ ਹੈ ਮੇਰੀ ਬਈ।
ਉੱਥੇ ਰਹਿੰਦੇ ਮੈਰਿਜ ਹੋ ਗਈ ਜਾਂ ਇੱਥੇ ਕਰਵਾਇਆ? ਮਤਲਬ 6-7 ਸਾਲ ਲਾਇਆ ਉੱਥੇ।
ਪਹਿਲਾਂ ਮੈਂ 6-7 ਸਾਲ ਲਾ ਕੇ ਆਇਆ ਸੀ ਬਈ, ਉਸ ਤੋਂ ਬਾਅਦ ਮੇਰੀ 2 ਸਾਲਾਂ ਬਾਅਦ ਮੈਰਿਜ ਹੋਈ ਹੈ।
ਹੂੰ। ਉਧਰ ਨਹੀਂ ਦਿਮਾਗ 'ਚ ਆਈ ਗੱਲ ਵੀ ਇੱਧਰ ਹੀ ਸੈੱਟ ਹੋ ਜਾ?
ਉਧਰ ਬਈ ਉਦੋਂ ਉੱਥੇ ਜਿਹੜਾ ਸਿੰਗਾਪੁਰ ਦਾ, ਸਿੰਗਾਪੁਰ ਵਾਲੇ PR ਨਹੀਂ ਦਿੰਦੇ ਬਈ, ਉਹ TR ਹੀ ਦਿੰਦੇ ਆ।
ਅੱਛਾ।
ਮਤਲਬ ਜੇ ਆਪਾਂ ਨੂੰ ਉਧਰਲੀ ਕੁੜੀ ਨਾਲ ਆਪਣੀ ਮੈਰਿਜ ਹੁੰਦੀ ਹੈ ਫਿਰ ਤਾਂ ਗੱਲ ਵੱਖਰੀ ਹੈ ਨਾ, ਉਦਾਂ ਆਪਦੇ ਫੇਸ ਤੇ ਆਪਾਂ ਉੱਥੇ PR ਨਹੀਂ ਲੈ ਸਕਦੇ।
ਹਾਂ। ਹੂੰ।
ਉੱਥੇ ਮੇਰਾ ਮਤਲਬ ਇਹ ਸੀਗਾ ਵੀ ਕੰਮ ਕਰਕੇ ਆਪਾਂ ਕੈਨੇਡਾ ਜਾਵਾਂਗੇ, ਗਾਂਹ ਜਾਵਾਂਗੇ, ਕੈਨੇਡਾ ਆਸਟ੍ਰੇਲੀਆ ਜਾਵਾਂਗੇ।
ਹਾਂ, ਇਹ ਹੁੰਦਾ ਜ਼ਿਆਦਾਤਰ।
ਪਰ ਮੈਂ ਜਦੋਂ ਸਿੰਗਾਪੁਰ ਤੋਂ ਛੁੱਟੀ ਆਇਆ, ਮੇਰਾ ਇੱਥੇ ਬਿਜ਼ਨਸ ਵਧੀਆ ਸੈੱਟ ਹੋ ਗਿਆ ਬਈ ਪੰਜਾਬ ਦੇ ਵਿੱਚ, ਆਪਦੀ ਧਰਤੀ ਦੇ ਵਿੱਚ। ਮੈਂ ਹੁਣ ਸੋਚਿਆ ਵੀ ਨਹੀਂ, ਮੈਨੂੰ ਥੋੜੇ ਦਿਨ ਪਿੱਛੋਂ ਹੀ ਮੈਨੂੰ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚੋਂ ਬਈ ਫਾਰਮਰ ਦੇ ਵਿੱਚ ਕੰਮ ਕਰਨ ਵਾਸਤੇ ਆਇਆ ਸੀ, ਤੁਸੀਂ ਸਾਡੇ ਖੇਤਾਂ ਦੇ ਵਿੱਚ ਆ ਕੇ ਕੰਮ ਕਰੋ ਖੇਤੀਬਾੜੀ ਦਾ, ਸਬਜ਼ੀ ਦੇ ਰਿਲੇਟਡ। ਪਰ ਮੈਂ ਇਨਕਾਰ ਕਰਤਾ ਕਿਉਂਕਿ ਮੈਂ ਜਾ ਕੇ ਆਇਆ ਬਈ।
ਇਹ ਕਿਵੇਂ ਬਣੇ ਸਬੱਬ? ਇਹ ਕੀ ਚੱਕਰ ਹੈ ਵੀ ਹਾਂ ਤੁਹਾਨੂੰ ਆਹ ਕੰਮ ਕਰ ਦੇਖਿਆ ਉਹਨਾਂ ਨੇ?
ਮੇਰਾ ਵੀ ਬਈ ਆਪਣਾ ਪੇਜ ਹੈ ਫੇਸਬੁੱਕ ਤੇ, ਤੇ ਮੈਂ ਬਾਹਰ ਬੀਜ ਕੋਰੀਅਰ ਦਾ ਕੰਮ ਕਰਦਾ ਤੇ ਇੱਥੋਂ ਆਪਾਂ ਬੀਜ ਕੋਰੀਅਰ ਕਰਦੇ ਆ।
ਅੱਛਾ।
ਮੇਰੇ ਨਾਲ ਕੈਨੇਡਾ ਦੇ ਵਿੱਚੋਂ ਫਾਰਮਰ ਜੁੜੇ ਹੋਏ ਆ ਬਈ, ਵਧੀਆ ਚੰਗੇ ਏਕੜਾਂ ਵਾਲੇ, ਤੇ ਉਹਨਾਂ ਵੱਲੋਂ ਮੈਨੂੰ ਹਮੇਸ਼ਾ ਹੀ ਇਹ ਰਹਿੰਦੇ ਕਿ ਇਹ ਬੰਦਾ ਸਾਡੇ ਕੋਲ ਆ ਕੇ ਕੰਮ ਕਰੇ।
ਅੱਛਾ, ਵੀ ਉੱਥੇ ਕਰੇ।
ਹਾਂਜੀ, ਹਾਂਜੀ, ਵੀ ਉੱਥੇ ਸਾਡੇ ਫਾਰਮਾਂ ਦੇ ਵਿੱਚ ਆ ਕੇ ਕੰਮ ਕਰੇ ਇਹ ਬੰਦਾ, ਤੇ ਕਿਉਂਕਿ ਉਹਨਾਂ ਦੇ ਨਾਲ ਮੈਂ ਜੁੜਿਆ ਹੋਇਆ ਵਾਂ, ਮੈਂ ਇੱਥੋਂ ਬੀਜ ਉਹਨਾਂ ਨੂੰ ਭੇਜਦਾ ਰਹਿੰਦਾ।
ਹੁਣ ਦਿਲ ਨਹੀਂ ਕਰਦਾ ਵੀ ਉਧਰ ਹੁਣ ਡਾਲਰ ਕਮਾ ਲਈ ਹੁਣ
ਨਾ ਨਾ ਬਾਈ, ਉੱਥੋਂ ਨਾਲੋਂ ਤਾਂ ਮੇਰੀ ਇੱਥੇ ਜ਼ਿਆਦਾ ਕਮਾਈ ਆ ਕੈਨੇਡਾ ਨਾਲੋਂ।
ਕੈਨੇਡਾ ਨਾਲੋਂ।
ਹਾਂ ਬਈ, ਨਾਲੇ ਪਰਿਵਾਰ ਦੇ ਵਿੱਚ ਆ। ਨਾਲੇ ਮੈਂ ਬਈ ਉੱਥੇ ਕੋਈ ਵੀ ਬੰਦਾ ਕਹਿ ਦੇ ਕੈਨੇਡਾ ਦੇ ਵਿੱਚ ਵੀ 8 ਘੰਟੇ ਤੋਂ ਘੱਟ ਕੰਮ ਕਰਦਾ, ਮੈਂ ਇੱਥੇ ਆਪਦੇ ਖੇਤ ਦੇ ਵਿੱਚ ਸਵੇਰ 2 ਘੰਟੇ, ਸ਼ਾਮ ਨੂੰ 2 ਘੰਟੇ, 4 ਘੰਟੇ ਕੰਮ ਕਰਦਾ ਤੇ ਕਮਾਈ ਉੱਥੋਂ ਨਾਲੋਂ ਜ਼ਿਆਦਾ ਆ ਬਈ।
ਕਿੰਨੀ ਏਕੜ ਦੇ ਵਿੱਚ, ਕਿੰਨੇ ਕਿੱਲਿਆਂ 'ਚ ਸਬਜ਼ੀ ਬੀਜਦੇ ਹੋ ਤੇ ਸਾਰੇ ਸਾਲ ਦਾ ਜਿਹੜਾ ਸ਼ਡਿਊਲ ਹੈ ਉਹ ਕਿਵੇਂ ਦਾ?
ਬਈ ਮੇਰੇ ਕੋਲ ਪਰਮਾਨੈਂਟ ਜਿਹੜੀ ਹੁੰਦੀ ਆ ਉਹ ਤਾਂ 1.5 ਕਿੱਲਾ ਪੱਕੀ ਹੈਗੀ ਹੈ ਸਬਜ਼ੀ, ਜਿਹੜੀ ਮੇਰੇ ਰਿਟੇਲ ਦੇ ਵਿੱਚ ਰਹਿੰਦੀ ਹਰ ਵਕਤ ਹੀ।
ਜੀ।
ਜਿਹੜੀ ਮੈਂ ਮੌਸਮੀ ਜਿਵੇਂ ਗੋਭੀ ਹੁੰਦੀ ਹੈ, ਅਗੇਤੀ ਗੋਭੀ, ਉਹ ਮੈਂ ਪਿਛਲੀ ਵਾਰ ਮੇਰੇ ਕੋਲ 2 ਕਿੱਲੇ ਸੀ, ਐਤਕੀ ਅਸੀਂ 6 ਕਿੱਲੇ ਕਰਾਂਗੇ। ਜਿਹੜੀ ਕਿ ਉਹ ਸਿਰਫ ਅਸੀਂ ਗੋਭੀ ਲਾਉਣੇ ਨੇ, ਗੋਭੀ ਤੋਂ ਬਾਅਦ ਅਸੀਂ ਕਣਕ ਲਾ ਦਈਦੀ ਉੱਥੇ।
1.5 ਕਿੱਲੇ ਦੇ ਵਿੱਚ ਪੂਰੇ ਸੀਜ਼ਨ ਦੀ, ਪੂਰੇ ਸਾਲ ਦੀ, ਕਿਹੜੀ ਕਿਹੜੀ ਸਬਜ਼ੀ ਲਾਉਂਦੇ ਹੋ?
ਹਾਂਜੀ, ਹਾਂ, 12 ਮਹੀਨੇ 30 ਦਿਨ। ਜਿਵੇਂ ਬਈ ਅਕਤੂਬਰ ਦੇ ਵਿੱਚ ਲੱਗਦੀ ਹੈ ਕੱਦੂ ਤੇ ਮਟਰ ਤੇ ਛੋਲੀਆ, ਉਹ ਅਸੀਂ ਅਕਤੂਬਰ ਦੇ ਵਿੱਚ ਲਾਉਣੇ ਆ। ਅਕਤੂਬਰ ਤੋਂ ਬਾਅਦ ਹੁਣ ਉਹ ਮਟਰ ਤੇ ਛੋਲੇ ਜਿਹੜੇ ਐਕਸਪਾਇਰ ਹੋ ਗਏ, ਉਹਨਾਂ ਨੇ ਆਪਦਾ ਜਿੰਨਾ ਦੇਣਾ ਸੀ ਬਜਟ ਉਹ ਦੇ ਕੇ ਹੁਣ ਸਾਡੇ ਕੱਦੂ ਚੱਲੀ ਨੇ। ਕੱਦੂ ਤੋਂ ਬਾਅਦ ਅਸੀਂ ਇੱਥੇ ਭਿੰਡੀ ਲਾਵਾਂਗੇ, ਵਿੱਚ ਅਸੀਂ ਕ੍ਰੋਪਿੰਗ ਕਰ ਵੀ ਦਿੱਤੀ ਹੈ ਭਿੰਡੀ ਦੀ, ਤੇ ਜੁਲਾਈ ਦੇ ਵਿੱਚ ਇਹ ਸਾਰਾ ਵਾਹ ਕੇ ਇੱਥੇ ਫਿਰ ਗੋਭੀ ਲਾ ਦਾਂਗੇ।
1.5 ਕਿੱਲੇ ਦੇ ਵਿੱਚ ਗੋਭੀ ਤੋਂ ਪਹਿਲਾਂ ਜਾਂ ਗੋਭੀ ਵਿੱਚ ਜੋੜੀਏ ਆਪਾਂ ਕੀ ਪੰਜ ਫਸਲਾਂ ਦੇ ਵਿੱਚ ਕੀ ਟਰਨਓਵਰ ਹੈ 1.5 ਕਿੱਲੇ ਚ ਸਾਲ ਦੀ?
ਪਹਿਲਾਂ 5 ਫਸਲਾਂ ਹੋ ਜਾਂਦੀਆਂ ਜੀ। ਹਾਂਜੀ, ਟਰਨਓਵਰ ਬਈ ਜੇ ਕੁਦਰਤੀ ਕਰੋਪੀ ਨਾ ਪਵੇ ਫਿਰ ਤਾਂ 7-8 ਲੱਖ ਤੱਕ ਪਹੁੰਚ ਜਾਂਦੀ ਹੈ, ਜੇ ਕੁਦਰਤੀ ਕਰੋਪੀ ਪੈ ਜੇ ਫਿਰ ਮਿੱਟੀ ਹੈ ਸਾਰਾ ਕੁਛ।
ਜੀ, ਫੇਰ ਮਿੱਟੀ ਹੈ।
ਹਾਂ
ਹੁਣ ਮੈਂ ਇਹੀ ਜਿਹੜਾ ਕਿਸਾਨ ਹੈ ਪੰਜਾਬ ਦਾ, ਉਹ ਇਹੀ ਸੋਚਦਾ ਹੈ ਵੀ ਸੁਰੱਖਿਆ ਨਹੀਂ ਹੈਗੀ, ਸਭ ਤੋਂ ਵੱਡੀ ਸਮੱਸਿਆ ਹੈ।
ਹਾਂਜੀ
ਸਰਕਾਰ ਦਾ ਸਹਿਯੋਗ ਕੀ ਹੋ ਰਿਹਾ ਹੈ ਜਾਂ ਕੀ ਫਾਇਦਾ ਮਿਲ ਰਿਹਾ, ਜਾਂ ਤੁਸੀਂ ਚਾਹੁੰਦੇ ਕਿਉਂ? ਕਿਉਂਕਿ ਤੁਹਾਡੇ ਯਾਦ ਹੋਣਾ 2022 ਚ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਕਿ ਖੇਤੀਬਾੜੀ ਦੇ ਮਾਸਟਰ ਤੁਹਾਡੇ ਖੇਤਾਂ 'ਚ ਆਇਆ ਕਰਨਗੇ।
ਹਾਂਜੀ, ਬਿਲਕੁਲ ਜੀ।
ਕੀ ਚਾਹੁੰਦੇ ਹੋ ਵੀ ਸਾਡੀ ਆਹ ਇਸ ਤਰ੍ਹਾਂ ਦੀ ਸਹਾਇਤਾ ਹੋਣੀ ਚਾਹੀਦੀ ਹੈ?
ਬਈ ਸਰਕਾਰ ਵੱਲੋਂ ਸਹਾਇਤਾ ਸਹੂਲਤਾਂ ਮਿਲ ਵੀ ਰਹੀਆਂ ਜੇ ਆਪਾਂ ਉਹਨਾਂ ਨੂੰ ਲੈਂਦੇ ਆ ਤਾਂ।
ਜੀ।
ਜੇ ਆਪਾਂ ਕਹਿ ਦਈਏ ਵੀ ਆਪਾਂ ਨੂੰ ਘਰੇ ਬੈਠੇ ਕੋਈ ਦੱਸ ਕੇ ਜਾਵੇ ਆਹ ਸਹੂਲਤ ਬਈ ਲਓ ਫੇਰ ਦੇਵਾਂਗੇ, ਨਹੀਂ ਫੇਰ ਨਹੀਂ।
ਹੂੰ। ਜੀ।
ਹੁਣ ਜਿਵੇਂ ਬਈ ਮੈਨੂੰ ਖੇਤੀਬਾੜੀ ਨਾਲ ਸਰਕਾਰ ਵੱਲੋਂ KVK ਵੱਲੋਂ ਪੂਰੀਆਂ ਜਿਹੜੀ ਮੈਨੂੰ ਚਾਹੀਦੀ ਉਹ ਸਹੂਲਤ ਸਬਸਿਡੀ ਤੇ ਮਿਲ ਰਹੀ ਹੈ। ਜਿਵੇਂ ਡਰਿਪ ਇਰੀਗੇਸ਼ਨ ਹੋ ਗਿਆ ਬਈ, ਉਹਦੇ ਤੇ 90% ਸਬਸਿਡੀ ਹੈ, 10% ਕਿਸਾਨ ਨੇ ਭਰਨਾ।
ਜੀ।
ਜੇ ਤੁਸੀਂ ਪੋਲੀਹਾਊਸ ਬਣਾਉਣੇ ਆ ਉਹਦੇ ਵਿੱਚ 50% ਸਰਕਾਰ ਦੇ ਰਹੀ ਹੈ, 50% ਆਪਾਂ ਆਪ ਖਰਚਾ ਕਰਨਾ ਨਾ ਵੀ ਉਹ ਸਪੋਰਟ ਪੋਲੀਓ।
ਉਹ ਕੀ ਹੁੰਦਾ?
ਜਿਵੇਂ ਆਪਾਂ ਬਈ ਸਿਆਲ ਵਾਲੀਆਂ ਗਰਮੀ ਵਾਲੀਆਂ ਸਬਜ਼ੀਆਂ ਸਿਆਲ ਦੇ ਵਿੱਚ ਕਰਨੀਆਂ, ਜਿਵੇਂ ਅਸੀਂ ਆਉਣ ਵਾਲੇ ਸਮੇਂ 'ਚ ਉੱਥੇ ਬਣਾ ਰਹੇ ਆ, ਤੇ ਉਹ ਆਊਟ ਆਫ ਸੀਜ਼ਨ ਜਿਵੇਂ ਕੱਦੂ ਆ ਬਈ, ਕੱਦੂ ਦੇ ਪਹਿਲਾਂ ਆਪਾਂ ਲੋ ਟਰਨਲ ਕੀਤਾ ਸੀ, ਅਕਤੂਬਰ ਦਾ ਕੱਦੂ ਲਾਇਆ, ਦਸੰਬਰ ਦੇ ਵਿੱਚ ਕੋਰਾ ਪੈ ਜਾਂਦਾ ਤੇ ਆਪਾਂ ਕੋਰੇ ਨੂੰ ਕਵਰਿੰਗ ਵਾਸਤੇ ਆਪਾਂ ਪੋਲੀਹਾਊਸ ਦੀ ਜ਼ਰੂਰਤ ਪੈਂਦੀ ਆ।
ਹਾਂ ਜੀ। ਜੀ। ਇਸ ਜਿਹੜੀ ਕਿ ਇਹ ਖੇਤੀਬਾੜੀ ਸਬਜ਼ੀ ਦੀ ਕਰ ਰਹੇ ਹੋ, ਇਹਨੂੰ ਵਧਾਉਣ ਬਾਰੇ ਸੋਚ ਰਹੇ ਹੋ?
ਜਾਂ ਕੀ ਕੀ ਕਿਵੇਂ ਵਧਾਉਣਾ ਚਾਹੁੰਦੇ ਹੋ?
ਹਾਂ ਬਈ, ਵਧਾਉਣ ਤਾਂ ਮੇਰੇ ਕੋਲੇ ਜਿੰਨੀ ਕੁ ਹੈਗੀ ਹੈ ਬਈ ਵਧੀਆ, ਪਰ ਮੈਂ ਇੱਕ ਆਈਟਮ ਹੋਰ ਨਾਲ ਜੋੜ ਰਿਹਾ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਅਸੀਂ ਹੁਣ ਅਕਤੂਬਰ ਦੇ ਵਿੱਚ ਲਾਵਾਂਗੇ, ਸਟ੍ਰਾਬੇਰੀ ਲਾਵਾਂਗੇ ਕਿੱਲਾ। ਤੇ ਵੈਸੇ ਤਾਂ ਮੇਰੇ ਕੋਲੇ ਬਈ 1.5 ਏਕੜ ਤਾਂ ਹੈਗੀ ਹੈਗੀ, 6-7 ਕਿੱਲੇ ਗੋਭੀ ਹੁੰਦੀ ਆ ਹੁਣ ਆਉਣ ਵਾਲੇ ਸਮੇਂ 'ਚ, ਤੇ ਪਰ ਇੰਨਾ ਹੀ ਮੈਂ ਇੱਥੋਂ ਤੱਕ ਹੀ ਮੈਨੂੰ ਵਧੀਆ, ਮੈਂ ਇੱਕ ਬੰਦਾ ਹੈਂਡਲ ਕਰ ਸਕਦਾ ਇੰਨੀ ਚੀਜ਼ ਨੂੰ।
ਅੱਛਾ। ਹੂੰ।
ਇਦੋਂ ਵੱਧ ਨਹੀਂ ਮੈਂ ਵਧਾਉਣਾ ਚਾਹੁੰਦਾ, ਤੇ ਇਹਦੇ ਵਿੱਚ ਵਧੀਆ ਕਮਾਈ ਹੈ।
ਜਿਹੜਾ ਵੱਡਾ ਫਿਕਰ ਹੈ ਉਹ ਇਹ ਹੈ ਕਿ ਯਾਰ ਸਬਜ਼ੀ ਜਾਂਦੀ ਹੈ ਘਰ ਘਰ, ਸਿਹਤ ਨਾਲ ਖਿਲਵਾੜ ਹੋ ਰਿਹਾ ਹੈ ਵੱਡੇ ਪੱਧਰ ਤੇ।
ਬਿਲਕੁਲ ਜੀ। ਹਾਂਜੀ ਹਾਂਜੀ ਬਈ, ਆ ਜਿਹੜੀਆਂ ਥੱਲੇ ਮੈਂ ਗੜੋਇਆਂ ਦੀ ਖਾਦ ਪਾਉਣਾ ਬਈ, ਜਿਹੜਾ ਕਿ ਉੱਤੇ ਜਿਵੇਂ ਕਿ ਹੁਣ ਜ਼ਿਆਦਾ ਕੱਚੇ ਜ਼ਹਿਰ ਆਏ, ਉਹ ਆਪਾਂ ਬਿਲਕੁਲ ਵਰਤੋਂ ਨਹੀਂ ਕਰਦੇ।
ਗੁਰਵਿੰਦਰ ਕੀ ਯੂਜ਼ ਕਰਦਾ ਹੈ, ਰੇਹਾਂ ਸਪਰੇਆਂ ਜਾਂ ਕਿਸ ਤਰ੍ਹਾਂ ਦੀਆਂ? ਅੱਛਾ।
ਬਾਇਓ 'ਚ ਜਿੰਨੇ ਵੀ ਪ੍ਰੋਜੈਕਟ IPL ਦੇ ਆਉਂਦੇ, ਮੈਂ ਕਿਸੇ ਕੰਪਨੀ ਦੀ ਪ੍ਰਮੋਸ਼ਨ ਨਹੀਂ ਕਰਦਾ, ਤੁਸੀਂ IPL ਦੇ ਲਓ, ਪਰ ਮੈਂ IPL ਦੇ ਵਰਤਦਾ, ਰਿਜ਼ਲਟ ਵਧੀਆ। ਬਾਇਓ ਦੇ ਵਿੱਚ ਸਾਰੇ ਉਹਨਾਂ ਦੇ ਪ੍ਰੋਜੈਕਟ ਆਉਂਦੇ ਆ, ਤੁਸੀਂ ਅੱਜ ਛਿੜਕ ਦਿਓ, ਭਲਾਂ ਦੀ ਹੁਣੇ ਤੋੜ ਕੇ ਧਰ ਲਓ, ਤੁਹਾਡੇ ਨੁਕਸਾਨ ਨਹੀਂ ਹੋਊਗਾ। ਦੂਜੀ ਗੱਲ ਇਹ ਬਈ, ਇਸੇ ਵੱਲ ਤੋਂ ਮੈਂ ਲੋਕਾਂ ਨੂੰ ਦਿੰਦਾ, ਇਸੇ ਵੱਲ ਤੋਂ ਹੀ ਮੈਂ ਆਪ ਖਾਂਦਾ, ਜਿਹੜਾ ਮੇਨ ਮਤਲਬ ਆ ਬਈ।
ਹੂੰ। ਜਿਹੜੇ ਆਹ ਆਰਗੈਨਿਕ ਤਰੀਕੇ ਨਾਲ ਖੇਤੀਬਾੜੀ ਕਰਦੇ ਨੇ, ਜਿਹੜੇ ਛਿੜਕਾਅ ਕਰਦੇ ਨੇ, ਉਹ ਨਹੀਂ ਤਜਰਬੇ ਕੀਤੇ?
ਹਾਂਜੀ, ਡੀਕੰਪੋਜ਼ਰ ਵਗੈਰਾ ਬਈ, ਉਹ ਨਾ ਜਿਹੜੇ ਆਪਾਂ ਪੱਕੇ ਤੌਰ ਤੇ ਆਰਗੈਨਿਕ ਕਰਾਂਗੇ, ਆਰਗੈਨਿਕ ਦੀ ਆਪਣੇ ਪੰਜਾਬ ਦੇ ਵਿੱਚ ਮੋਹਾਲੀ ਤੋਂ ਬਿਨਾਂ ਕਿਤੇ ਵੀ ਮੰਡੀ ਨਹੀਂ ਲੱਗਦੀ। ਜੇ ਆਪਾਂ ਹੋਲਸੇਲ ਤੇ ਜਿਵੇਂ ਕੱਦੂ ਦਾ ਪਹਿਲਾਂ 65 ਰੁਪਏ ਰੇਟ ਸੀ ਬਈ, ਉੱਥੇ ਆਰਗੈਨਿਕ ਵੀ 65 ਵਿਕਣਾ, ਤੇ ਦੂਜਾ ਜਿਹੜਾ ਆਪਾਂ ਬਾਇਓ ਦੇ ਪ੍ਰੋਜੈਕਟ ਬਾਹਰੋਂ ਖਰੀਦ ਕੇ ਪਾਵਾਂਗੇ ਉਹ ਵੀ 65 ਹੀ ਵਿਕਣਾ।
ਹੂੰ
ਜਿਹੜਾ ਆਰਗੈਨਿਕ ਦੇ ਵਿੱਚ ਆਪਣਾ ਖਰਚਾ ਆ ਜਾਂਦਾ ਜ਼ਿਆਦਾ ਬਈ।
ਹੂੰ
ਲੋਕ ਪਬਲਿਕ ਹੈ ਜਿਹੜੀ, ਕਿਸਾਨ ਜਾਂ ਕਿਸਾਨ ਕਹਿ ਲਈਏ ਜਾਂ ਪਿੰਡਾਂ ਦੇ ਲੋਕ, ਉਹ ਆਰਗੈਨਿਕ ਦਾ ਤੇ ਕੈਮੀਕਲ ਵਾਲੀ ਖੇਤੀ ਦਾ ਬਈ ਰੇਟ ਬਰਾਬਰ ਹੀ ਰੱਖਦੇ ਆ। ਉਹਨਾਂ ਨੂੰ ਕੋਈ ਚੱਕਰ ਨਹੀਂ ਆ ਵੀ ਆਰਗੈਨਿਕ, ਪਰ ਫਿਰ ਵੀ ਮੈਂ ਆਪਦੇ ਵੱਲੋਂ ਕਿਸੇ ਨੂੰ ਜ਼ਹਿਰ ਨਹੀਂ ਪਰੋਸ ਰਿਹਾ ਬਈ।
ਹੂੰ। ਯੂਨੀਵਰਸਿਟੀ ਜਾਂਦੇ ਹੋ?
ਹਾਂਜੀ ਬਈ, ਬਿਲਕੁਲ, ਅਸੀਂ ਜੁੜੇ ਹੋਏ ਉਹਨਾਂ ਨਾਲ।
ਯੂਨੀਵਰਸਿਟੀ ਦਾ ਕਿਵੇਂ ਦਾ ਫਾਇਦਾ ਮਿਲ ਰਹੇ ਨੇ?
ਉਹਨਾਂ ਦੇ ਵਿੱਚ ਬਈ ਟ੍ਰੇਨਿੰਗਾਂ ਵਗੈਰਾ ਲੱਗ ਰਹੀਆਂ, ਪਰ ਮੈਂ ਕਿਸੇ ਵੀ ਚੀਜ਼ ਦੀ ਸਹੂਲਤ ਨਹੀਂ ਚਾਹੁੰਦਾ ਹੁੰਦਾ। ਮੈਨੂੰ ਐਂ ਨਹੀਂ ਹੁੰਦਾ ਮੈਨੂੰ ਕਿਸੇ ਨੂੰ ਫ੍ਰੀ ਮਿਲੇ, ਮੈਨੂੰ ਸਿਰਫ ਸਪੋਰਟ ਦੀ ਲੋੜ ਹੁੰਦੀ ਹੈ। ਜਿਵੇਂ ਯੂਨੀਵਰਸਿਟੀ ਵੱਲੋਂ ਜਿਹੜੀ ਵੀ ਸਪੋਰਟ ਮਿਲਦੀ ਹੈ, ਉਹ ਸਪੋਰਟ ਦੀ ਲੋੜ ਹੁੰਦੀ ਹੈ। ਮੈਂ ਜ਼ਿਆਦਾਤਰ ਇਹੀ ਚਾਹੁੰਦਾ ਕਿ ਮੈਂ ਆਪਦੇ ਪੈਸੇ ਨਾਲ ਆਪਦੇ ਪ੍ਰੋਡਕਟ ਲਾਵਾਂ, ਮੈਨੂੰ ਕਿਸੇ ਦੀ ਜ਼ਰੂਰਤ ਨਾ ਪਵੇ।
ਜਦੋਂ ਸਿੰਗਾਪੁਰ ਤੋਂ ਆ ਕੇ ਇੱਧਰ ਸਬਜ਼ੀ ਦਾ ਕੰਮ ਕੀਤਾ, ਉਦੋਂ ਟੌਂਟਬਾਜ਼ੀਆਂ ਹੁੰਦੀਆਂ ਨੇ, ਮਜ਼ਾਕ
ਹਾਂਜੀ, ਉਹ ਤਾਂ ਹੁਣ ਵੀ ਹੁੰਦੀਆਂ ਜੀ। ਹੁਣ ਕੋਈ ਵੀ ਬੰਦਾ ਮੇਰੀ ਮਿਹਨਤ ਨਹੀਂ ਵੇਂਹਦਾ ਖੇਤ ਦੇ ਵਿੱਚ ਆ ਕੇ ਬਈ।
ਹਾਂ
ਜਦੋਂ ਮੈਂ ਰੋਡ ਦੇ ਉੱਤੋਂ ਦੀ ਕੰਟੇਨਰ ਲੈ ਕੇ ਜਾਂਦਾ ਬਈ, ਉਦੋਂ ਜ਼ਰੂਰ ਗਿਣਤੀ ਕਰਦੇ ਆ, ਰਾਜੇ ਇੰਨੇ ਲੈ ਗਿਆ ਤੇ ਇੱਕ 500 ਦਾ ਤੇ ਇੰਨੇ ਦਾ, ਉਦੋਂ ਕਾਊਂਟਿੰਗ ਜ਼ਰੂਰ ਹੁੰਦੀ ਯਾਰ, ਬੜੇ ਪੈਸੇ ਕਮਾਉਂਦਾ ਹਨਾ।
ਜੀ। ਹਾਂ।
ਤੇ ਜਦੋਂ ਮੈਂ ਉਹ ਮੇਰੇ ਬਈ ਪੈਸਿਆਂ ਦੀ ਗਿਣਤੀ ਕਰਦੇ, ਜਦੋਂ ਮੈਂ ਮੋਟਰਸਾਈਕਲ ਰੇਹੜੀ ਦੇ ਨਾਲ ਦੇ ਪਿੰਡ ਦੇ ਵਿੱਚ ਅਮਨਗੜ੍ਹ ਵਾਲੇ ਕੋਠੇ ਦੇ ਵਿੱਚ ਸਬਜ਼ੀ ਵੇਚਣ ਜਾਂਦਾ, ਉਦੋਂ ਇਹ ਟਾਊਟ ਹੁੰਦੇ ਆ, ਯਾਰ ਕੀ ਇਹਨੇ ਲੱਛਣ ਫੜੇ, ਚੰਗੇ 7-8 ਕਿੱਲੇ ਮੇਰੇ ਕੋਲ ਜ਼ਮੀਨ ਵਧੀਆ ਬਈ, ਚੰਗੇ 7-8 ਕਿੱਲੇ ਆ ਯਾਰ, ਤੇ ਲੋਕਾਂ ਦੇ ਘਰ ਘਰ ਤੱਕ ਸਬਜ਼ੀ ਵੇਚਦਾ ਫਿਰਦਾ। ਜਦ ਕਿ ਪਹਿਲਾਂ ਮੈਂ ਸਿੰਗਾਪੁਰ ਬਈ ਲੋਕਾਂ ਦੇ ਥੱਲੇ ਕੰਮ ਕਰਕੇ ਇਹੋ ਜਿਹੇ ਕੰਮ ਕੀਤੇ ਆ ਜਿਹੜੇ ਦੱਸ ਵੀ ਨਹੀਂ ਸਕਦੇ ਆਪਾਂ ਹਨਾ।
ਹੂੰ
ਤੇ ਇੱਥੇ ਤਾਂ ਮੈਂ ਆਪਦੀ ਸਬਜ਼ੀ ਲੈ ਕੇ ਬਈ ਲੋਕਾਂ ਤੱਕ ਵੇਚ ਕੇ ਆਉਣਾ।
ਹੂੰ। ਸ਼ੁਰੂਆਤੀ ਪੜਾਅ, ਕਿਉਂਕਿ ਉਦੋਂ ਕੋਈ ਡਰ ਹੁੰਦਾ ਮਨ 'ਚ ਵੀ ਯਾਰ ਪੰਗਾ ਤਾਂ ਲੈ ਬੈਠੇ ਆ ਹੁਣ, ਤੇ ਅੱਜ ਗੁਰਵਿੰਦਰ ਕੀ ਸੋਚਦਾ, ਕੀ ਮਹਿਸੂਸ ਕਰਦਾ?
ਬਿਲਕੁਲ ਬਈ। ਸ਼ੁਰੂਆਤੀ ਪੜਾਅ ਇਹ ਹੁੰਦਾ ਵੀ ਉਦੋਂ ਪਰਿਵਾਰ ਨਾਲ ਨਹੀਂ ਹੁੰਦਾ।
ਕਿਉਂਕਿ ਇਹ ਵੱਖਰੀ ਖੇਤੀ ਆ ਗਈ ਬਈ, ਪਰਿਵਾਰ ਆ ਜਿਹੜਾ ਜੱਦੀ ਪੁਸ਼ਤੀ ਕਣਕ ਝੋਨੇ ਨਾਲ ਜੁੜਿਆ ਵਾ ਜਾਂ ਨਰਮੇ ਨਾਲ ਜੁੜਿਆ ਵਾ।
ਜੀ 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 ਜੀ
ਇਹ ਮੈਂ ਥੋੜਾ ਜਿਹਾ ਹਟ ਕੇ ਕੀਤਾ ਸੀ, ਪਰਿਵਾਰ ਵੱਲੋਂ ਸੰਯੋਗ ਪਹਿਲੇ ਸਾਲ ਹੈ ਨਹੀਂ ਸੀ। 2017 ਦੇ ਵਿੱਚ ਜਦੋਂ ਮੈਂ ਬਈ 2 ਕਨਾਲਾਂ ਦੀ ਖੇਤੀ ਕੀਤੀ, ਉਦੋਂ ਮੈਂ ਸਿਰਫ ਇਕੱਲਾ ਸੀਗਾ।
ਜੀ
ਇਕੱਲੇ ਨੇ ਮੈਂ ਕਰਕੇ ਖੁਦ ਡੋਰ ਟੂ ਡੋਰ ਸੇਲ ਕਰਕੇ ਘਰਦਿਆਂ ਨੂੰ 2 ਕਨਾਲਾਂ ਦੇ ਵਿੱਚੋਂ ਬਜਟ ਕੱਢ ਕੇ ਦਿੱਤੀ ਆ, ਜਦੋਂ ਮੈਂ ਸਿੰਗਾਪੁਰ ਤੋਂ ਆਇਆ ਸੀ।
ਜੀ
ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਬਜਟ ਦਾ ਪਤਾ ਲੱਗਿਆ ਬਾਈ, ਫਿਰ ਮੈਂ ਸਿੰਗਾਪੁਰ ਵੀ ਨਹੀਂ ਗਿਆ, ਕੈਂਸਲ ਕਰਤਾ। ਫਿਰ ਇੱਥੇ ਘਰ ਦੇ ਮੈਨੂੰ ਕਹਿੰਦੇ ਵੀ ਤੂੰ 1 ਏਕੜ ਦੇ ਵਿੱਚ ਕਰਕੇ ਦੇਖ ਲੈ, ਜੇ ਫੇਲ ਹੋ ਗਿਆ ਤਾਂ ਬਾਈ ਆਪਦਾ ਸਿੰਗਾਪੁਰ ਉੱਠ ਜੀ, ਤੇ ਨਹੀਂ ਤੂੰ ਇੱਥੇ ਕੰਮ ਕਰ ਲਈ।
ਜੀ।
ਤੇ ਉਸ ਦਿਨ ਤੋਂ ਬਾਈ ਅੱਜ ਤੱਕ ਹਜੇ ਤੱਕ ਮੈਨੂੰ ਸਬਜ਼ੀ ਦੇ ਵਿੱਚੋਂ ਨੁਕਸਾਨ ਨਹੀਂ ਹੋਇਆ। ਤੇ ਹੁਣ ਤਾਂ ਹੌਲੀ ਹੌਲੀ ਮੇਰਾ ਤਜਰਬਾ ਵੀ ਵੱਧਦਾ ਬਾਈ, ਲੋਕ ਵੀ ਮੇਰੇ ਨਾਲ ਵਧੀਆ ਜੁੜੇ ਆ। ਮੇਰੇ ਕੋਲੇ ਸਬਜ਼ੀ ਦੀ ਕਮੀ ਆ ਜਾਂਦੀ ਹੈ, ਪਰ ਲੋਕਾਂ ਵੱਲੋਂ ਖਰੀਦਣ ਵਾਲਿਆਂ ਦੀ ਕਮੀ ਨਹੀਂ ਆਉਂਦੀ। ਮੈਂ 3 ਪਲੇਟਫਾਰਮ ਮੇਰੇ ਪੱਕੇ ਆ ਬਈ, ਦਾਦੀ ਪੋਤੀ ਪਾਰਕ ਬਠਿੰਡਾ, ਅਮਨਗੜ੍ਹ ਤੇ ਧੂੜਕੋਟ।
ਜੀ।
ਜਦੋਂ ਰੇਟ ਬੋਲੀ ਤੇ ਵੱਧ ਹੁੰਦਾ, ਮੈਂ ਬੋਲੀ ਤੇ ਵੀ ਲੈ ਕੇ ਜਾਂਦਾ।
ਵਰਕ ਕਲਚਰ ਦਾ ਫਰਕ ਤਾਂ ਪਿਆ ਇਹਦਾ ਮਤਲਬ, ਜਿਹੜੀ ਮਾਨਸਿਕਤਾ ਸਾਡੀ ਪਹਿਲ ਨੌਜਵਾਨ ਦੀ ਇੱਥੇ ਹੈ,
ਹਾਂ ਬਈ, ਹਾਂ, ਜਿਹੜਾ ਨਵਾਂ ਬੰਦਾ, ਜਿਹੜਾ ਹੁਣ ਬੰਦਾ,
8 ਕਿੱਲੇ ਵਾਲਾ ਕੋਈ ਨਹੀਂ ਕਰ ਜਾ ਕੇ ਸਾਈਕਲ ਚੱਕਦਾ ਹੈਗਾ, ਇਹ ਦਿਮਾਗ 'ਚ ਕੀੜਾ ਸਾਡੇ ਵੜਿਆ ਹੋਇਆ,
ਹਾਂ ਬਿਲਕੁਲ, ਇਹ ਬਾਹਰਲਾ ਮੁਲਕ ਕੱਢਦਾ ਬਈ, ਉੱਥੇ ਆ ਕੱਢਦਾ।
ਉੱਥੇ ਹੀ ਕਹਿ ਕੇ ਨਿਕਲਿਆ ਮੈਨੂੰ ਲੱਗਦਾ।
ਉੱਥੇ 4 ਲੱਖ ਰੁਪਈਆ, 5 ਲੱਖ ਰੁਪਈਆ ਨਾਰਮਲ ਸਿੰਗਾਪੁਰ ਦੀ ਬਈ ਖਰਚਾ ਆ ਜਾਂਦਾ, ਤੇ 28 ਤੋਂ 30 ਲੱਖ ਰੁਪਈਆ ਕੈਨੇਡਾ ਦਾ ਖਰਚਾ ਆਉਂਦਾ। ਜਦੋਂ ਬੰਦਾ ਇੰਨੇ ਪੈਸੇ ਲਾ ਕੇ ਉੱਥੇ ਕਿਸੇ ਥੱਲੇ ਕੰਮ ਕਰਦਾ, ਆ ਕੇ ਦਬਕਾ ਮਾਰਦਾ, ਉਦੋਂ ਇਹ ਕੀੜਾ ਨਿਕਲਦਾ। ਨਾ ਤਾਂ ਬੰਦਾ ਆਉਣ ਜੋਗਾ ਹੁੰਦਾ, 28 ਲੱਖ ਰੁਪਈਆ ਲਾਇਆ ਹੁੰਦਾ ਬਈ। ਤੇ
ਇਹ ਤਾਂ ਗੁਰਵਿੰਦਰ ਮੰਨਦਾ ਹੋਊ ਵੀ ਉਧਰਲੀ ਮਿਹਨਤ ਨੇ ਤੇਰੇ ਅੰਦਰ ਜਨੂਨ ਪੈਦਾ ਕਰਤਾ ਵੀ ਨਹੀਂ।
ਬਿਲਕੁਲ ਉਧਰਲੀ ਮਿਹਨਤ ਜਨੂਨ ਪੈਦਾ ਕਰਦੀ ਹੈ ਇੱਧਰ ਕੰਮ ਕਰਨ ਦਾ। ਕਿੰਨੇ ਵੀ ਬੰਦੇ ਬਾਈ ਕਾਮਯਾਬ ਹੋਏ ਆ, ਜਿਹੜੇ ਸ਼ੁਰੂ ਤੋਂ ਕਿੱਤੇ ਨਾਲ ਜੁੜੇ ਉਹਦਾ ਵੱਖਰੀ ਗੱਲ, ਜਿਹੜੇ ਸ਼ੁਰੂ ਤੋਂ ਕਾਮਯਾਬ ਆ, ਜਿਹੜੇ ਬਾਹਰੋਂ ਜਾ ਕੇ ਕਾਮਯਾਬ ਹੋਏ ਆ ਬਾਈ, ਉਹ ਮਿਹਨਤ ਸਦਕਾ ਹੀ ਹੋਏ ਆ।
ਜੇ ਮੈਂ ਗੁਰਵਿੰਦਰ ਨੂੰ ਪੁੱਛਾਂ ਕੀ ਖੱਟਿਆ ਕੀ ਪਾਇਆ,
ਉੱਥੇ ਬਈ ਖੱਟਣ ਖਟਾਉਣ ਦਾ ਤਾਂ ਮੈਂ ਸ਼ਰਮਿੰਦਗੀ ਪਾਸੇ ਕੀਤੀ ਹੈ ਬਸ। ਇਹ ਮੇਰੀ ਜ਼ਿੰਦਗੀ ਦਾ ਤਜਰਬਾ ਹੈ ਕਿ ਮੈਂ ਬਾਹਰਲੇ ਮੁਲਕ ਗਿਆ, ਬਹੁਤ ਵਧੀਆ ਹੋਇਆ, ਮੈਨੂੰ ਸ਼ਰਮ ਨਾਂ ਦੀ ਚੀਜ਼ ਬਿਲਕੁਲ ਵੀ ਹੈ ਨਹੀਂ। ਹੁਣ ਮੈਂ ਜੇ ਮੇਰੀ ਹੋਲਸੇਲ ਤੇ ਰੇਟ ਘਟੂ, ਜਿਵੇਂ ਪਿੱਛੇ ਸ਼ਿਮਲਾ ਮਿਰਚ ਦਾ ਬਈ ਰੇਟ ਘੱਟ ਸੀਗਾ, ਕਿਸਾਨਾਂ ਨੇ ਸਾਡੇ ਪਿੰਡ ਦੇ ਵਿੱਚੋਂ ਵੀ ਜਾਂ ਸਾਡੇ ਨਾਲ ਗੁਆਂਢੀ ਪਿੰਡ ਦੇ ਵਿੱਚੋਂ ਵੀ ਕਹਿੰਦੇ ਸੀ ਵੀ ਤੂੰ ਵੀ ਬਈ ਟਰਾਲੀ ਭਰ ਤੇ ਆਪਾਂ ਨਾ ਘਨਈਏ ਚੌਂਕ ਦੇ ਵਿੱਚ ਧਰਨਾ ਲਾਉਣਾ। ਤੇ ਮਿਰਚ ਦਾ ਰੇਟ ਉਦੋਂ 16 ਕਿਲੋ ਦਾ ਲਿਫਾਫਾ 15 ਰੁਪਈਆਂ ਦਾ ਵਿਕਦਾ ਸੀ ਹੋਲਸੇਲ ਤੇ ਬਈ। ਤੇ ਉਦੋਂ ਲੋਕਾਂ ਨੇ ਸਿੱਟੀ ਸੀ, ਪਰ ਮੈਂ ਸਿੱਟੀ ਨਹੀਂ ਬਈ। ਮੈਂ ਡੋਰ ਟੂ ਡੋਰ ਆਪ ਜਾ ਕੇ 20 ਰੁਪਏ ਕਿਲੋ ਵੇਚੀ ਹੈ ਬਈ, ਡੋਰ ਟੂ ਡੋਰ ਜਾ ਕੇ।
ਕਿਆ ਬਾਤ ਹੈ।
ਜੇ ਮੈਂ ਬਈ 10 ਕੁਇੰਟਲ ਸਬਜ਼ੀ ਉੱਥੇ ਸਿੱਟਦਾ ਸੀ, ਮੈਂ 5 ਕੁਇੰਟਲ ਸਬਜ਼ੀ ਡੋਰ ਟੂ ਡੋਰ ਵੇਚ ਦਿੰਦਾ ਸੀ, ਉਹ 15 ਕੁਇੰਟਲ ਦੇ ਬਰਾਬਰ ਜਾਂਦੀ ਸੀ ਬਈ। ਲੋਕਾਂ ਨੇ ਉੱਥੇ ਸਿੱਟੀ ਸੀ, ਮੈਂ 20 ਰੁਪਏ ਡੋਰ ਟੂ ਡੋਰ ਵੇਚੀ ਆ ਬਈ।
ਇਸ ਚੀਜ਼ ਨੂੰ ਸਮਝਦਾ ਕਿਵੇਂ ਗੁਰਵਿੰਦਰ ਵੀ ਸਬਜ਼ੀ ਦਾ ਇਹ ਦੇਖੋ ਰੋਸ ਜ਼ਾਹਰ ਕਰਨਾ ਵੀ ਸਾਡੀ ਸਬਜ਼ੀ ਦਾ ਰੇਟ ਨਹੀਂ ਮਿਲਦਾ, ਇੱਕ ਦੂਜੇ ਪਾਸਾ ਤੁਸੀਂ ਨੇ ਹੱਲ ਲੱਭ ਲਿਆ ਵੀ ਮੈਂ ਤਾਂ ਡੋਰ ਟੂ ਡੋਰ ਵੇਚ ਲੂੰਗਾ।
ਸਮਝਦਾ। ਹਾਂ ਹਾਂ ਬਈ, ਹਾਂ ਬਈ,
ਇੱਕ ਪਾਸੇ ਟਰਾਲੀਆਂ ਦਾ ਸੜਕਾਂ ਤੇ ਡਿੱਗ ਜਾਣਾ, ਦੂਸਰੇ ਪਾਸੇ ਕਿਲੋਆਂ ਦੇ ਹਿਸਾਬ ਨਾਲ ਵੇਚ ਦੇਣਾ, ਉਹ ਚ ਰੋਸ ਨੂੰ, ਉਸ ਰੋਸ ਨੂੰ ਸਮਝਦਾ ਕਿਵੇਂ ਗੁਰਵਿੰਦਰ?
ਹਾਂ ਹਾਂ ਬਈ। ਬਈ ਬਾਜ਼ਾਰ ਤਾਂ ਖੁੱਲਾ ਪਿਆ, ਵੇਚਣ ਦਾ ਬੰਦੇ ਨੂੰ ਤਰੀਕਾ ਹੋਣਾ ਚਾਹੀਦਾ। ਪ੍ਰੋਡਕਟ ਆ, ਜਿਵੇਂ ਮੇਰੀ ਸਰੋਂ ਪਈ ਆ ਬਈ, ਉਹ ਪੋਲੀਆਂ ਬਣਾਈ, ਉਹ ਮੈਂ ਸਰੋਂ ਨਹੀਂ ਵੇਚਣੀ ਬਈ, ਉਹਦਾ ਤੇਲ ਕੱਢ ਕੇ ਵੇਚੂੰਗਾ।
ਹਾਂ,
ਤੇ ਬੰਦੇ ਨੂੰ ਵੇਚਣ ਦਾ ਤਰੀਕਾ ਸਿੱਟਣ ਨਾਲੋਂ ਮੇਰੀ ਸੋਚ ਇਹ ਹੈ ਬਈ ਜੇ ਮੈਂ 10 ਕੁਇੰਟਲ ਸਬਜ਼ੀ ਸਿੱਟੂੰਗਾ ਤਾਂ ਉਹ ਬੇਕਾਰ ਆ। ਜੇ 10 ਦੇ ਵਿੱਚੋਂ ਮੈਂ ਡੋਰ ਟੂ ਡੋਰ 5 ਕੁਇੰਟਲ ਵੀ ਵੇਚਤੀ ਬਈ, 20 ਰੁਪਏ ਜਾਊਗੀ। ਜੇ 1 ਰੁਪਿਆ ਕਿਲੋ ਵਿਕਦੀ ਹੈ ਤੇ 20 ਰੁਪਏ ਕਿਲੋ ਦੇ ਹਿਸਾਬ ਨਾਲ 5 ਕੁਇੰਟਲ ਦਾ ਤੁਸੀਂ ਡਿਵਾਈਡ ਕਰ ਲਓ ਬਈ। ਮੈਨੂੰ 10 ਕੁਇੰਟਲ ਸਿੱਟਣ ਨਾਲੋਂ ਮੈਨੂੰ ਵੇਚਣ 'ਚ ਜ਼ਿਆਦਾ ਫਾਇਦਾ। ਡੋਰ ਟੂ ਡੋਰ, ਡੋਰ ਟੂ door ਵਿਕਦੀ ਆ ਬਈ। ਜਦੋਂ ਆਪਾਂ ਰਿਟੇਲ ਦੇ ਵਿੱਚ ਵੇਚਾਂਗੇ ਕਿਸੇ ਵੀ ਸਬਜ਼ੀ ਦਾ ਰੇਟ ਘਟਦਾ ਨਹੀਂਗਾ। ਜਦੋਂ ਆਪਾਂ ਹੋਲਸੇਲ ਤੇ ਵੱਡੇ ਲੈਵਲ ਤੇ ਵੇਚਦੇ ਆ ਉਦੋਂ ਸਬਜ਼ੀ ਦਾ ਰੇਟ ਘਟਦਾ ਬਈ। ਜਦੋਂ ਆਪਾਂ ਡੋਰ ਟੂ ਡੋਰ ਕਿਸੇ ਦੇ ਸਾਹਮਣੇ ਕਿਲੋਆਂ ਦੇ ਵਿੱਚ ਵੇਚਾਂਗੇ ਨਾ ਪੈਕਿੰਗ ਕਰਕੇ, ਉਦੋਂ ਸਬਜ਼ੀ ਦਾ ਰੇਟ ਨਹੀਂ ਘਟਦਾ।
ਗੁੱਸਾ ਨਹੀਂ ਯਾਰ ਕਰਦੇ ਫਿਰ ਆਲੇ ਦੁਆਲੇ ਲੋਕ ਵੀ ਯਾਰ ਗੁਰਵਿੰਦਰ ਤੂੰ ਅਲੱਗ ਚੱਲਦਾ ਹੈ, ਵੱਖਰਾ ਚ?
ਇਤਰਾਜ਼ ਮੇਰੇ ਨਾਲ ਜਿੰਨੇ ਵੀ ਫਾਰਮਰ ਮੇਰੇ ਨੇੜੇ ਦੇ ਆ ਬਈ, ਜਦੋਂ ਧਰਨੇ ਦੀ ਗੱਲ ਆਉਂਦੀ ਉਦੋਂ ਗੁੱਸਾ ਕਰਦੇ ਆ ਵੀ ਤੁਸੀਂ ਸਾਡੇ ਨਾਲ ਨਹੀਂ ਚੱਲਦੇ ਹਨਾ। ਜਿਵੇਂ ਐਤਕੀ ਆਲੂਆਂ ਰੇਟ ਵਧੀਆ, ਪਿਛਲੀ ਵਾਰ ਆਲੂ ਤੇ ਬਈ ਸ਼ਿਮਲਾ ਮਿਰਚ ਦਾ ਮੰਦਾ ਹਾਲ ਸੀਗਾ, ਲੋਕਾਂ ਦੇ ਸਟੋਰਾਂ 'ਚ ਪਏ ਸੁੱਕ ਗਏ, ਕਿਸੇ ਨੇ ਵਾਹਣਾਂ 'ਚੋਂ ਨਹੀਂ ਕੱਢੇ ਵਾਹ ਤੇ ਬਈ ਸ਼ਿਮਲਾ ਮਿਰਚ ਲੋਕਾਂ ਨੇ 5 ਰੁਪਈਆਂ ਦੀ ਲਿਫਾਫੇ ਦੀ ਪੈਕਿੰਗ ਆ ਬਈ, 16 ਰੁਪਏ ਉਹ ਵਿਕਦਾ ਸੀ ਲਿਫਾਫਾ, 5 ਰੁਪਏ ਟੈਂਪੂ ਵਾਲਾ ਕਿਰਾਇਆ ਪੈਂਦਾ ਬਈ ਲਿਫਾਫੇ ਦਾ, 10 ਰੁਪਏ ਦਾ ਖਰਚਾ ਆ ਜਾਂਦਾ ਤੇ 6 ਰੁਪਏ ਬਚਦੇ ਸੀ ਬਈ।
ਜੀ।
ਲੋਕਾਂ ਨੇ ਸੜਕਾਂ ਤੇ ਸਿੱਟਤੀ ਤੇ ਮੈਂ ਆਪਦੀ ਖੁਦ ਵੇਚਤੀ। ਤੇ ਲੋਕਾਂ ਦਾ ਫਿਰ ਇਤਰਾਜ਼ ਤਾਂ ਹੋਣਾ ਹੀ ਸੀ ਵੀ ਤੁਸੀਂ ਨਾਲ ਕਿਉਂ ਨਹੀਂ ਰਲ ਰਹੇ ਸਾਡੇ।
ਹੂੰ ਹੂੰ। ਕ੍ਰਿਸ਼ੀ ਵਿਗਿਆਨ ਕੇਂਦਰ ਦਾ ਕਿਹੋ ਜਿਹਾ ਫਾਇਦਾ ਹੋਇਆ ਗੁਰਵਿੰਦਰ ਨੂੰ, ਕਿਹੋ ਜਿਹੀ ਭੂਮਿਕਾ ਰਹੀ ਹੈ ਤੇਰੀ ਇਸ ਖੇਤੀ ਦੇ ਸੰਬੰਧ ਨਾਲ?
ਹਾਂਜੀ, ਜਿਹੜਾ ਬਈ ਹਰ ਇੱਕ ਜ਼ਿਲ੍ਹੇ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਹੁੰਦੇ ਆ, ਉਹਨਾਂ ਤੋਂ ਆਪਾਂ ਨੂੰ ਮੈਨੂੰ ਮੇਨ ਫਾਇਦਾ ਜਿਹੜਾ ਇਹ ਹੋਇਆ, ਜਿਵੇਂ ਮੇਰਾ ਉੱਥੇ ਨਾਮ ਦਰਜ ਆ ਬਈ, ਉਹ ਅਪਡੇਟ ਦਿੰਦੇ ਰਹਿੰਦੇ ਆ।
ਜੀ
ਜਿਵੇਂ ਹੁਣ ਬਈ ਮੈਂ ਮੇਲੇ ਵੀ ਲਾਉਣਾ, ਜਿਵੇਂ ਕਿਸਾਨ ਮੇਲੇ ਚੱਲਦੇ ਆ ਬਈ, ਉਹਨਾਂ ਦੇ ਵਿੱਚ ਮੈਂ ਆਪਦੇ ਜਿਵੇਂ ਹਲਦੀ ਦਾ ਪਾਊਡਰ ਵਗੈਰਾ, ਅਚਾਰ ਅਸੀਂ ਘਰੇ ਬਣਾ ਕੇ ਤੇ ਜਿਵੇਂ ਸਰ੍ਹੋਂ ਦਾ ਤੇਲ ਬਾਈ ਪੈਕਿੰਗ ਕਰਕੇ ਅਸੀਂ ਮੇਲਿਆਂ ਤੇ ਜਾਂ ਮੇਨ ਫਾਇਦਾ ਮੈਨੂੰ ਕ੍ਰਿਸ਼ੀ ਵਿਗਿਆਨ ਦੇ ਇਹ ਹੋਇਆ ਕਿ ਉਹ ਮੇਲਿਆਂ ਦੀ ਮੈਨੂੰ ਅਪਡੇਟ ਰਹਿੰਦੀ ਹੈ ਬਈ, ਮੈਂ ਹਰ ਇੱਕ ਮੇਲੇ ਦੇ ਵਿੱਚ ਆਪਦੇ ਪ੍ਰੋਡਕਟ ਲੈ ਕੇ ਜਾਂਦਾ।
ਜੀ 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 ਜੀ। ਗੁਰਵਿੰਦਰ, ਆਹ ਕੀ ਚੀਜ਼ ਲਾਈ ਹੋਈ ਹੈ?
ਇਹ ਬਈ ਕਰੋਮੈਟਿਕ ਟਰੈਪ ਵੱਜਦੇ ਆ, ਇਹ ਬਲੂ ਕਲਰ ਦੇ ਆ ਤੇ ਵਿੱਚ ਯੈਲੋ ਕਲਰ ਦੇ ਆ। ਇਹ 40 ਕਰਮਾਂ ਦੀ ਵੱਟ ਦੇ ਤੇ ਤਿੰਨ ਲੱਗਦੇ ਆ ਬਈ।
ਕੀ ਕੰਮ ਕਰਦੇ ਇਹ?
ਇਹ ਬਈ ਜਿਵੇਂ 100% ਮੱਛਰ ਆਪਣੇ ਵਾਹਣ ਦੇ ਵਿੱਚ ਆਉਂਦਾ, 100 ਦੇ 100% ਨੇ ਫਸਲ ਤੇ ਅਟੈਕ ਕਰਨਾ ਬਈ, ਉਹਦੇ ਵਿੱਚ 50% ਮੱਛਰ ਇਹਦੇ ਨਾਲ ਚੁੰਬੜ ਕੇ ਮਰ ਜਾਂਦਾ ਬਈ, ਜਿਹੜਾ ਕਿ ਆਪਣਾ ਅਟੈਕ ਦੀ ਸਮੱਸਿਆ ਇਹ ਘਟ ਜਾਂਦੀ ਆ। ਤੇ ਜਿਹਦੇ ਵਿੱਚ ਆਪਾਂ ਨੂੰ ਆਪਾਂ ਕਹਿ ਲਈਏ ਵਾਇਰਸ ਪੈਦਾ ਹੁੰਦੇ ਆ, ਉਹ ਵੱਲ ਦੇ ਉੱਤੇ ਮੱਛਰ ਰਾਹੀਂ ਪੈਦਾ ਨਹੀਂ ਹੁੰਦੇ ਬਈ। ਇਹਦੇ ਤੇ ਇਹ ਹਾਂ ਜਿੰਨੇ ਵੱਧ ਲੱਗ ਜੇ, ਪਰ ਇਹ ਚਾਰ ਕੁ ਕਰਮਾਂ ਤੇ ਵਧੀਆ ਕੰਮ ਕਰਦਾ, ਤੇ ਜੇ ਵੱਧ ਲੱਗ ਜਾਣ ਤਾਂ ਸਾਰਿਆਂ ਨਾਲੋਂ ਬਿਹਤਰ ਆ ਵੀ ਘੱਟ ਤੋਂ ਘੱਟ 3-4 ਤਾਂ ਜ਼ਰੂਰੀ ਹੈ।
ਫਿਰ ਵੱਧ ਲਾਉਣ 'ਚ ਕੀ ਹਰਜ ਹੈ? ਮੈਂ ਤੁਸੀਂ ਘੱਟ ਲਾਏ ਹੋਏ, ਮੈਨੂੰ ਐਂ ਲੱਗ ਰਿਹਾ ਨਾ ਜੇ ਤੁਸੀਂ ਵੱਧ ਲਾਏ ਹੋਣ, ਥੋੜ੍ਹੀ ਥੋੜ੍ਹੀ ਬਿੱਤੇ ਲਾਏ ਹੋਣ, ਨੁਕਸਾਨ ਕੀ ਹੈ ਇਹਦਾ?
ਹਾਂ, ਕੋਈ ਨੁਕਸਾਨ ਨਹੀਂ, ਫਾਇਦਾ ਹੀ ਫਾਇਦਾ ਬਈ। ਬਸ ਇੱਕ ਇਹ ਇੰਨਾ ਵੀ ਆਪਾਂ ਪੈਸੇ ਦਾ ਦੇਖ ਸਕਦੇ ਹਾਂ ਹਨਾ। ਤੇ ਇਹ ਆਪਾਂ ਨੂੰ ਬਈ KVK ਵੱਲੋਂ ਸਬਸਿਡੀ ਤੇ ਮਿਲੇ ਵੇ ਆ।
ਇਹ ਕੀ ਖਰਚਾ ਪੈਂਦਾ ਫਿਰ?
ਤੇ ਹਾਂ ਬਈ, ਤੇ ਇਹਦਾ ਉਵੇਂ ਜੇ ਆਪਾਂ ਆਪ ਬਾਏ ਕਰਾਂਗੇ 20 ਕੁ ਰੁਪਏ ਦਾ ਇੱਕ ਪੇਪਰ ਹੈ।
ਅੱਛਾ ਅੱਛਾ, ਉੱਥੋਂ ਕੀ ਮਿਲਦੇ ਨੇ?
ਉੱਥੋਂ ਆਪਾਂ ਨੂੰ ਜਿਹੜੇ ਫਾਰਮਰ ਬਈ ਇਸ ਕਿੱਤੇ ਚ ਆਉਂਦੇ ਉਹਨਾਂ ਨੂੰ ਸਪੋਰਟ ਦੇ ਤੌਰ ਤੇ ਬਿਲਕੁਲ ਫ੍ਰੀ ਮਿਲਦੇ ਆ।
ਕ੍ਰਿਸ਼ੀ ਵਿਗਿਆਨ ਕੇਂਦਰ 'ਚੋਂ ਫ੍ਰੀ ਮਿਲ ਜਾਂਦੇ ਨੇ?
ਹਾਂਜੀ ਹਾਂਜੀ, ਜੇ ਜਾਂ ਇੱਕ ਅੰਬੂਜਾ ਫਾਊਂਡੇਸ਼ਨ ਆਈ ਹੈ ਬਈ, ਜਿਵੇਂ ਆਪਾਂ ਨੂੰ ਉਹਨਾਂ ਨੇ ਆਪਣੇ ਕੰਮ ਤੋਂ ਖੁਸ਼ ਹੋ ਕੇ।
ਨਹੀਂ ਨਹੀਂ, ਹਰੇਕ ਕਿਸਾਨ ਲਿਆ ਸਕਦਾ ਜਾ ਕੇ?
ਇਹ ਹਾਂ, ਐ ਨਹੀਂ ਹਰੇਕ ਨਹੀਂ ਲਿਆ ਸਕਦਾ ਬਈ, ਕਈਆਂ ਨੇ ਘਰੇ ਰੱਖ ਲੈਂਦੇ, ਜਿਹੜਾ ਬੰਦਾ ਸਬਜ਼ੀ ਦਾ ਕੰਮ ਕਰਦਾ ਉਹ ਹੀ ਲਿਆ ਸਕਦਾ। ਇਹ ਸਬਜ਼ੀ ਵਾਸਤੇ ਸਪੈਸ਼ਲ ਆ।
ਉਹ ਦੇਖਦੇ ਨੇ ਵੀ ਹਾਂ ਸਬਜ਼ੀ ਦਾ ਕੰਮ।
ਹਾਂ, ਹੁਣ ਜਿਵੇਂ ਮੰਨ ਲਾ ਬਈ ਅੰਬੂਜਾ ਕੰਪਨੀ ਆਈ ਆ, ਉਹ ਆਪਾਂ ਨੂੰ ਫ੍ਰੀ ਦੇ ਰਹੀ ਆ। ਫ੍ਰੀ ਨਹੀਂ, ਮੰਨ ਕੇ ਸਪੋਰਟ ਆਈ। ਫ੍ਰੀ ਤਾਂ ਉਹ ਹੁੰਦੇ ਵੀ ਹਰ ਇੱਕ ਲੈ ਲਓ, ਇਹ ਸਪੋਰਟ ਆ ਜਿਹੜਾ ਬੰਦਾ ਸਬਜ਼ੀ ਕੰਮ ਕਰਦਾ, ਹਾਂ,
ਹਾਂ, ਜਿਹੜਾ ਬੰਦਾ ਕੰਮ ਕਰਦਾ ਬਾਕੀ। ਤੇ ਆਹ ਡੱਬਾ ਜਿਹਾ ਕੀ ਲਾਇਆ ਹੋਇਆ?
ਇਹ ਫਰੂਟ ਫਲਾਈ ਟਰੈਪ ਆ ਬਈ, ਜਿਹੜੀ ਆਪਣੀ ਇਹ ਫਰੂਟ ਫਲਾਈ ਟਰੈਪ ਆ ਬਈ।
ਕੀ ਹੈ ਜੀ?
ਹਾਂ, ਇੱਕ ਮੱਖੀ ਹੁੰਦੀ ਆ ਬਈ, ਉਹ ਨਾ ਫਲ ਤੇ ਬੈਠਦੀ ਆ, ਜ਼ਖਮ ਕਰਦੀ ਆ ਤੇ ਉਹਦੇ ਤੇ ਜੀ ਪੈਦਾ ਹੋ ਜਾਂਦੀ ਆ। ਤੇ ਉਹ ਫਲ ਤੇ ਨਾ ਕਦੇ ਵੀ ਨਹੀਂ ਬੈਠੂ।
ਓਕੇ
ਇਹ ਵਾਹਣ ਦੇ ਵਿੱਚ 14-15 ਹੀ ਬਹੁਤ ਹੁੰਦੇ। ਇਹਦੇ ਵਿੱਚ ਇੱਕ ਕੈਮੀਕਲ ਵਾਲੀ ਟਿੱਕੀ ਲੱਗੀ ਹੁੰਦੀ ਹੈ ਬਈ, ਇਹਦੇ ਵਿੱਚੋਂ ਦਿਨੇ ਇੰਨੀ ਕੁ ਸਮੈਲ ਮਾਰਦੀ ਹੈ, ਰਾਤ ਨੂੰ।
ਜੀ। ਇਹ ਖੁੱਲ ਸਕਦਾ ਹੈ?
ਹਾਂਜੀ ਬਈ, ਇਹਦੇ ਵਿੱਚ ਇੰਨੀ ਕੁ ਸਮੈਲ ਮਾਰਦੀ ਹੈ ਇਹਦੇ ਵਿੱਚੋਂ ਬਈ, ਰਾਤ ਨੂੰ ਆਟੋਮੈਟਿਕਲ ਬੰਦ ਹੋ ਜਾਂਦੀ ਹੈ।
ਹੂੰ।
ਜਿਵੇਂ ਜਿਵੇਂ ਧੁੱਪ ਨਿਕਲ ਗਈ, ਸਮੈਲ ਸਾਰੇ ਵਾਹਣ ਦੇ ਵਿੱਚ ਫੈਲਰ ਜੂਗੀ। ਤੇ ਜਿਹੜੀ ਵੀ ਕੋਈ ਇੱਕ ਅੱਧੀ ਮੱਖੀ ਆਊਗੀ, ਪਹਿਲੀ ਗੱਲ ਤਾਂ ਆਉਂਦੀ ਨਹੀਂ ਜੀ, ਆਊਗੀ ਤੇ ਇਹਦੇ ਵੱਲ ਆਊਗੀ ਬਈ, ਇਹਨੂੰ ਇਹਦੀ ਸੁਗੰਧ ਨਾਲ ਮਰ ਜਾਂਦੀ ਹੈ।
ਜੀ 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 ਜੀ।
ਆਹ ਪਾਣੀ ਪੈਣ ਤੋਂ ਲਾਇਆ ਉੱਤੇ ਵੀ ਇਹਦੇ ਵਿੱਚ ਪਾਣੀ ਨਾ ਪਵੇ।
ਹੂੰ।
ਇਹ ਯੈਲੋ ਕਲਰ ਦੇ ਆ ਗਏ ਬਈ, ਇਹਦੇ ਤੇ ਬਰੀਕ ਮੱਛਰ ਜਿਹੜਾ, ਇਹਦੇ ਤੇ ਹਮੇਸ਼ਾ ਹੀ ਬਈ ਹਰਾ ਮੱਛਰ ਤੇ ਕਾਲਾ ਮੱਛਰ ਜ਼ਿਆਦਾ ਬਹਿੰਦਾ ਯੈਲੋ ਤੇ।
ਨਹੀਂ, ਅੱਛਾ, ਉਹ ਕਿਹੜਾ ਕਲਰ ਸੀਗਾ? ਉਹ ਸਰ, ਅੱਛਾ, ਉਹ ਬਲੂ ਕਲਰ ਤੇ ਇਹ 'ਚ ਕੀ ਫਰਕ ਹੈ
ਉਹ ਬਲੂ ਕਲਰ ਹੈ। ਇਹਦੇ ਤੇ ਬਈ ਜਿਹੜਾ ਆਪਣਾ ਬਰੀਕ ਬਰੀਕ ਮੱਛਰ ਹੁੰਦਾ ਹਰਾ ਤੇ ਕਾਲਾ, ਉਹ ਹੀ ਬਹਿੰਦਾ ਇਹਦੇ ਤੇ।
ਜੀ?
ਜਿਹੜਾ ਬਲੂ ਤੇ ਆ ਬਈ, ਬਲੂ ਤੇ ਮੋਟਾ ਮੱਛਰ ਮੱਖ ਉਹਦੇ ਤੇ ਬਹਿੰਦੇ, ਮੱਖ ਇਹਦੇ ਤੇ ਨਹੀਂ ਆਉਂਦੀ ਬਈ।
ਹੂੰ। ਓਕੇ। ਇੱਕ ਤੁਸੀਂ ਗੰਡੋਏ ਵਾਲਾ ਕਨਸੈਪਟ ਕੀ ਹੈ?
ਹਾਂ, ਉਹ ਗੜੋਏ ਵਾਲਾ ਉਹ ਬਈ ਆਪਣਾ ਬੈਗਾਂ ਦੇ ਵਿੱਚ ਲਾਏ ਆ, ਵਰਮੀ ਬੈਗ ਮਿਲ ਜਾਂਦੇ ਆਪਾਂ ਨੂੰ, ਉਹ ਆਪਾਂ ਅੱਗੇ ਲਾਏ ਹੋਏ ਆ ਬਈ, ਆਪਾਂ ਨੂੰ ਵੱਟੇ ਵੱਟ ਜਾਣਾ ਪੈਣਾ।
ਕਿੱਥੇ ਲਾਏ ਹੋਏ ਨੇ ਉਹ? ਜਦੋਂ ਕੋਈ ਬੰਦਾ ਖੇਤੀਬਾੜੀ ਕਰਦਾ ਜਾਂ ਐਂ ਕਹਿ ਲਈਏ ਸਬਜ਼ੀ ਕੰਮ ਕਰਦਾ ਹੈ, ਦੇਖੋ ਇੱਕ ਮੰਡੀਕਰਨ ਤਾਂ ਇਹੀ ਹੈ ਵੀ ਤੁਸੀਂ ਆਪਦੇ ਕਸਟਮਰ ਆਪ ਪੈਦਾ ਕਰ ਲਏ।
ਹਾਂ ਬਈ,
ਹੁਣ ਬਹੁਤੇ ਘਰ ਤਾਂ ਗੁਰਵਿੰਦਰ ਨੂੰ ਉਡੀਕਦੇ ਹੋਣਗੇ, ਹਨਾ, ਵੀ ਗੁਰਵਿੰਦਰ ਨੇ ਯਾਰ ਕੋਈ ਇਸ ਤਰ੍ਹਾਂ ਦਾ ਤਰੀਕਾ ਵੀ ਅਪਣਾਇਆ ਹੋਇਆ ਵੀ ਤੁਸੀਂ ਸਬਜ਼ੀ ਇਕੱਠੀ ਕਿਤੇ 50 ਕਿੱਲੇ ਕੱਦੂ ਰੱਖ ਲਏ ਵੀ ਉਸੇ ਰੇਟ 'ਚ ਵਿਕ ਜਾਂਦੇ ਨੇ ਯਾਰ।
ਹਾਂ ਬਈ, ਬਿਲਕੁਲ ਬਈ। ਹਾਂ ਹਾਂ, ਜਿਵੇਂ ਬਈ ਇਹਦਾ ਡੋਰ ਜਿਹੜਾ ਆਪਣਾ, ਜਿਵੇਂ ਮੇਰਾ ਦਾਦੀ ਪੋਤੀ ਪਾਰਕ ਆ, ਉੱਥੇ ਮੈਂ 2 ਕੁਇੰਟਲ ਕੱਦੂ ਵੀ ਲੈ ਜਾ, ਮੇਰੇ ਇੱਕ ਥਾਂ ਖੜ ਕੇ ਵੀ, ਸਾਰੇ ਮੇਰੇ ਪਲੇਟਫਾਰਮ ਇੱਕ ਥਾਂ ਖੜ ਕੇ ਲਈ ਆ ਜੀ।
ਹੂੰ।
ਉਸ ਤੋਂ ਜਿਹੜਾ ਇੱਕ ਤਰੀਕਾ ਹੁੰਦਾ ਬੋਲੀ ਤੇ ਬਈ ਆੜ੍ਹਤੀਏ ਰਾਹੀਂ।
ਜੀ।
ਜਿਵੇਂ ਮੰਨ ਲਾ ਮੈਂ ਰਿਟੇਲ ਦੇ ਵਿੱਚ ਕੱਦੂ ਹੁਣ ਬਈ 50 ਰੁਪਏ ਵੇਚਦਾ, ਬੋਲੀ ਤੇ ਇਸ ਟਾਈਮ 20 ਰੁਪਏ ਹੈ ਬਈ।
ਜੀ ਜੀ।
ਉਹ ਜਿਹੜਾ ਆੜ੍ਹਤ ਰਾਹੀਂ ਸਿਸਟਮ ਆ ਜਾਂਦਾ, ਜਿਵੇਂ ਕਣਕ ਝੋਨਾ ਵੇਚਦੇ ਆ ਬਈ।
ਕੀ ਦੱਸ ਰਹੇ ਸੀ ਤੁਸੀਂ?
ਬਈ ਆਪਾਂ ਮੰਡੀਕਰਨ ਦਾ ਹੀ ਦੱਸ ਰਹੇ ਸੀ ਵੀ ਜਿਹੜਾ ਇਕੱਠੇ ਵੇਚਣ ਚ ਕਿਵੇਂ ਆ ਤੇ ਰਿਟੇਲ ਦੇ ਵਿੱਚ ਜਾਂ ਡੋਰ ਟੂ ਡੋਰ ਵੇਚਣ ਚ ਕਿਵੇਂ ਆ। ਜਿਵੇਂ ਇਕੱਠਾ ਸਿਸਟਮ, ਜਿਵੇਂ ਕਣਕ ਝੋਨਾ ਵੇਚਦੇ ਆ ਬਈ ਆਪਾਂ ਆੜ੍ਹਤੀਏ ਰਾਹੀਂ, ਉਹ ਆਪਾਂ ਉਹ ਬੋਲੀ ਤੇ ਵੇਚ ਸਕਦੇ ਆ।
ਹੂੰ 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 ਹੂੰ
ਉਹਦਾ ਜਿਵੇਂ ਹੁਣ ਮੌਜੂਦਾ ਰੇਟ ਅੱਜ ਬਈ, ਅੱਜ 9 ਅਪ੍ਰੈਲ ਹੋ ਗਈ ਮੇਰਾ ਖਿਆਲ ਹੈ ਨਾ ਬਈ, ਅੱਜ ਦਾ ਰੇਟ ਸੀਗਾ 20 ਰੁਪਏ, ਜਿਹੜਾ ਕਿ ਆਪਾਂ ਜਿੰਨੀ ਵੀ ਸਬਜ਼ੀ ਲੈ ਜਾਵੇਂ ਵਿਕ ਜੂਗੀ 20 ਰੁਪਏ ਦੇ ਹਿਸਾਬ ਨਾਲ।
ਹੂੰ ਹੂੰ ਹੂੰ
ਜਿਹੜੀ ਕਿ ਦੂਜੀ ਆਪਾਂ ਮਾਰਕੀਟਿੰਗ ਕਰਨੀ ਹੈ ਬਈ ਰਿਟੇਲ ਦੇ ਵਿੱਚ ਡੋਰ ਟੂ ਡੋਰ ਜਾਂ ਕਹਿ ਦਈਏ ਵੀ ਇੱਕ ਥਾਂ ਖੜ ਕੇ ਆਪਣੇ ਗਾਹਕ ਬਣੇ ਹੋਏ ਆ, ਉਹ ਵੇਚਦਾ 50 ਰੁਪਏ।
ਹੂੰ। ਅੱਛਾ।
ਉਹਦੀ ਨਵੇਂ ਬੰਦੇ ਨੂੰ ਸਮੱਸਿਆ ਆਉਂਦੀ ਹੈ, ਜਿਵੇਂ ਬਾਈ ਮੇਰਾ ਹੁਣ 2017 ਤੋਂ ਲੈ ਕੇ ਹੁਣ ਤੱਕ ਦਾ ਤਜਰਬਾ ਜਿਹੜਾ ਕਿ ਮੇਰੇ ਕੋਲ ਕਿੰਨੀ ਮਰਜ਼ੀ ਸਬਜ਼ੀ ਹੋਵੇ, ਮੈਂ ਇੱਕ ਥਾਂ ਖੜ ਕੇ ਸੇਲ ਕਰ ਸਕਦਾ 50 ਰੁਪਈਆਂ ਦੇ ਵਿੱਚ ਹੀ, ਕਿਉਂਕਿ ਮੇਰੇ ਨਾਲ ਲੋਕ ਜੁੜੇ ਹੋਏ ਆ ਬਾਈ, ਲੋਕ ਮੇਰੇ ਤੋਂ ਖਰੀਦਦੇ ਆ ਨਾ, ਮੇਰੀ ਉਡੀਕ ਕਰਦੇ ਆ, ਕਹਿਣ ਦਾ ਭਾਵ ਹੈ।
ਹੂੰ
ਤੇ ਨਵੇਂ ਬੰਦੇ ਲਈ ਹੌਲੀ ਹੌਲੀ ਇਹ ਬੰਦਾ ਇਸ ਦੀ ਥਾਂ ਤੇ ਪਹੁੰਚਦਾ ਵੀ ਉਹਨੂੰ 1-2 ਸਾਲ ਜਾਂ 2-3 ਮਹੀਨੇ ਬਈ ਆਪਦੇ ਗਾਹਕ ਬਣਾਉਣ ਤੇ ਆਪਦਾ ਪ੍ਰੋਡਕਟ ਉਹਨਾਂ ਦੇ ਸਾਹਮਣੇ ਰੱਖਣ 'ਚ ਟਾਈਮ ਲੱਗ ਜਾਂਦਾ।
ਜੇ ਆਪਾਂ ਕੁਆਲਿਟੀ ਵਧੀਆ ਦੇਵਾਂਗੇ, ਬਿਨਾਂ ਜ਼ਹਿਰ ਤੋਂ, ਘੱਟ ਜ਼ਹਿਰ ਵੀ ਆਪਾਂ ਲੋਕਾਂ ਨੂੰ ਦੇਵਾਂਗੇ ਨਾ, ਤਾਂ ਵੀ ਲੋਕ ਆਪਣੇ ਤੋਂ ਖਰੀਦਣਗੇ ਬਈ।
ਕਿਹੜੀਆਂ ਚੀਜ਼ਾਂ ਨੇ ਗੁਰਵਿੰਦਰ ਨੂੰ ਲੱਗਦਾ ਕਿ ਜੇਕਰ ਮੈਨੂੰ ਇਸ ਤਰ੍ਹਾਂ ਦੀ ਸਪੋਰਟ ਯੂਨੀਵਰਸਿਟੀ ਵੱਲੋਂ ਮਿਲ ਜੇ, ਕ੍ਰਿਸ਼ੀ ਵਿਗਿਆਨ ਕੇਂਦਰ ਵੱਲੋਂ ਮਿਲ ਜੇ, ਜਾਂ ਕਹਿ ਲਈਏ ਸਰਕਾਰ ਵੱਲੋਂ ਮਿਲ ਜੇ, ਤੇ ਇਸ ਕਿੱਤੇ ਨੂੰ, ਖੇਤੀਬਾੜੀ ਦੇ ਕੰਮ ਨੂੰ ਹੋਰ ਵਧਾਇਆ ਜਾ ਸਕਦਾ ਹੈ?
ਬਈ ਜਿਹੜੀ ਕਿ ਜਿਵੇਂ ਕਿ ਆਪਾਂ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਤਾਂ ਇਹੀ ਮੰਗ ਕਰ ਸਕਦੇ ਵੀ ਉਹ ਆਪਾਂ ਨੂੰ ਜਿਹੜੇ ਨਵੇਂ ਕਿਸਾਨ ਆ ਜਿਨ੍ਹਾਂ ਨੂੰ ਪਤਾ ਨਹੀਂ ਹੈ ਨਾ, ਉਹਨਾਂ ਦੇ ਘਰੇ ਪਹੁੰਚ ਕਰੇ ਵੀ ਉਹਨਾਂ ਨੂੰ ਸਿਖਲਾਈ ਦਿੱਤੀ ਜਾਵੇ ਵੀ ਹਾਂ ਇਸ ਤਰੀਕੇ ਨਾਲ ਕਰਦੇ ਆ।
ਜੀ।
ਕਈ ਲੋਕ ਬਿਨਾਂ ਸੋਚੇ ਸਮਝੇ ਸਬਜ਼ੀ ਦੀ ਖੇਤੀ 'ਚ ਆ ਜਾਂਦੇ ਆ ਬਈ, ਉਦੋਂ ਘਾਟਾ ਪੈਂਦਾ। ਜਿਹੜੀਆਂ ਸਹੂਲਤਾਂ ਬਈ, ਜਿਹੜੀ ਵਿੱਚ ਲੋੜੀਂਦਾ ਸਮਾਨ ਆ, ਉਹਦਾ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਹੀ ਰਿਹਾ ਬਈ।
ਜੀ।
ਜਿਵੇਂ ਡ੍ਰਿਪ ਇਰੀਗੇਸ਼ਨ ਹੋ ਗਿਆ, ਬੁੜੀ ਦੇ ਨਾਂ ਦੇ 90% ਸਬਸਿਡੀ, 10,000 ਰੁਪਇਆ, 10 ਤੋਂ 20,000 ਰੁਪਇਆ ਖਰਚਾ ਹੀ ਆਉਂਦਾ ਬਈ। ਪਰ ਉਹ ਡ੍ਰਿਪ ਇਰੀਗੇਸ਼ਨ ਬੰਦਾ ਹਰ ਇੱਕ ਦੇ ਨੌਲੇਜ 'ਚ ਨਹੀਂ ਹੈਗੀ, ਪਰ ਉਹਦੇ ਤੇ ਕੰਮ ਇੰਨਾ ਕੁ ਸੌਖਾ ਬਈ, ਮਲਚਿੰਗ ਤੇ ਆਪਾਂ ਸਬਜ਼ੀ ਕਰਾਂਗੇ ਤੇ ਟਾਈਮ ਦੀ ਬਚਤ ਆ ਬਈ, ਤੇ ਕੁਆਲਿਟੀ ਵਧੀਆ ਬਣਦੀ ਆ।
ਜੀ। ਆਹ ਸਿਸਟਮ ਲਾਇਆ ਗੰਡੋਏ ਵਾਲਾ?
ਹਾਂ, ਇਹ ਗੜੋਇਆਂ ਦਾ ਸਿਸਟਮ ਹੈ।
ਅੱਛਾ, ਵਰਮੀ ਕੰਪੋਸਟ ਵੀ ਆਪ ਹੀ ਕਰ ਰੱਖੀ ਹੈ?
ਵਰਮੀ ਕੰਪੋਸਟ ਵੀ ਆਪ ਹੀ, ਹਾਂ ਬਈ।
ਕੀ ਬਾਤ ਹੈ
ਇਹਦੇ ਵਿੱਚ ਆਪਣੇ ਗੜੋਏ ਆ, ਜਿਵੇਂ ਮੰਨ ਲਾ ਕਿ ਹੁਣ ਹੌਲੀ ਹੌਲੀ ਥੱਲੇ ਰੇਹ ਕੱਢੀ ਜਾਂਦੇ ਆ ਬਈ, ਜਿਵੇਂ ਆਹ ਬੈੱਡ ਖਾਲੀ ਕੀਤਾ, ਹੁਣ ਕੱਲ ਨੂੰ ਅਸੀਂ ਇਹ ਭਰਨਾ।
ਜੀ। ਜੀ
ਇਹਦੇ ਵਿੱਚ ਥੱਲੇ ਆਪਾਂ ਤੁਹਾਨੂੰ ਨੇੜੋਂ ਦਿਖਾ ਦਿੰਦੇ ਆ, ਜਿਵੇਂ ਇਹ ਇਹਦੇ ਵਿੱਚ ਆ ਬਈ, ਜਿਵੇਂ ਥੱਲੇ ਕੱਢ ਕੇ ਦਿਖਾ ਦਿੰਦੇ ਆ,
ਜੀ ਜੀ ਜੀ। ਜੀ ਜੀ।
ਇਹ ਉਵੇਂ ਨਿਕਲੀ ਜਾਂਦੇ ਆ ਬਈ। ਜੇ ਹੁਣ ਇਹ ਬੈੱਡ ਜਮਾਂ ਖਾਲੀ ਆ ਬਈ, ਇਹਨੂੰ ਭਰਾਂਗੇ ਹੁਣ। ਇਹ ਬਈ ਆਪਾਂ ਨੂੰ ਬਾਇਓ ਦੇ ਵਿੱਚ ਜਿਵੇਂ ਥੱਲੇ ਜਿਵੇਂ ਆਹ ਬਈ, ਜਿਵੇਂ ਆਪਣੇ ਆਹ ਗੰਢੇ ਤੁਸੀਂ ਦੇਖ ਰਹੇ ਆ ਹਨਾ, ਇਹਦੇ ਵਿੱਚ ਆਪਾਂ ਬਈ ਕੋਈ ਕੈਮੀਕਲ ਨਹੀਂ ਪਾਇਆ, ਸਿਰਫ ਗੜੋਇਆਂ ਦੀ ਖਾਦ ਹੀ ਤਿਆਰ ਕੀਤੇ ਹੋਏ ਆ।
ਜੀ ਜੀ ਜੀ। ਵਰਮੀ ਕੰਪੋਸਟ ਦੇ ਕੰਮ ਨੂੰ ਵੀ ਲੋਕ ਬਹੁਤ ਵੱਡੇ ਪੱਧਰ ਤੇ ਕਰ ਰਹੇ ਨੇ ਚੰਗਾ।
ਬਹੁਤ ਵੱਡੇ ਪੱਧਰ ਤੇ ਬਈ। ਜਿਵੇਂ ਹੁਣ ਅਸੀਂ ਇਸ ਸਾਈਡ ਤੇ ਅਸੀਂ ਆਹ ਥਾਂ ਗੜੋਇਆਂ ਦੇ ਬੈਗਾਂ ਵਾਸਤੇ ਖਾਲੀ ਛੱਡਿਆ ਵਾ, ਇੱਥੇ ਬੈੱਡ ਬਣਾਉਣੇ ਆ, ਤੇ ਮੇਲਿਆਂ ਦੇ ਵਿੱਚ ਇਹ ਚੀਜ਼ ਦੀ ਬਹੁਤ ਮੰਗ ਆ ਬਈ, ਆਪਾਂ ਕਿਲੋਆਂ ਦੇ ਵਿੱਚ ਵੇਚਾਂਗੇ।
ਜੀ, ਕੀ ਬਾਤ ਹੈ ਜੀ।
ਹਾਂ ਬਈ।
ਤੁਸੀਂ ਸੁਣਿਆ ਗੁਰਵਿੰਦਰ ਨੂੰ। ਦੋਸਤੋ, ਸ਼ਾਮਾਂ ਪੈ ਗਈਆਂ ਨੇ ਤੇ ਸ਼ਾਮ ਦੇ ਇਸ ਮਾਹੌਲ ਦੇ ਵਿੱਚ ਇੱਕ ਸ਼ੇਅਰ ਯਾਦ ਆਉਂਦਾ ਹੈ ਕਿ ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਕਦਮ ਸੰਭਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ। ਕੋਈ ਸ਼ੱਕ ਨਹੀਂ ਕਿ ਜਦੋਂ ਆਪਣੀ ਲਕੀਰ ਖਿੱਚ ਕੇ ਬੰਦਾ ਕੰਮ ਕਰਦਾ ਹੈ ਤਾਂ ਸਾਡਾ ਸਮਾਜ ਦਾ ਘੇਰਾਬੰਦੀ ਤੁਹਾਨੂੰ ਪਤਾ ਹੀ ਹੈ ਕਿ ਸ਼ੁਰੂਆਤੀ ਦੇ ਵਿੱਚ ਕੋਈ ਨਾਲ ਨਹੀਂ ਹੁੰਦਾ, ਗੱਲਾਂ ਹੁੰਦੀਆਂ ਨੇ, ਤੇ ਜਦੋਂ ਫਿਰ ਬੰਦਾ ਕਾਮਯਾਬ ਹੋ ਜਾਂਦਾ ਹੈ ਤੇ ਫਿਰ ਕਾਫਲੇ ਬਣ ਜਾਂਦੇ ਨੇ। ਗੁਰਵਿੰਦਰ ਦੀ ਮਿਹਨਤ ਨੂੰ ਸਲਾਮ ਹੈ। ਬਹੁਤ ਸਾਰੇ ਨੌਜਵਾਨ ਜਿਹੜੇ ਅੱਜ ਰੋਜੀ ਰੋਟੀ ਦੇ ਲਈ ਜਹਾਜ਼ ਦੀ ਟਾਕੀ ਨੂੰ ਹੱਥ ਪਾ ਰਹੇ ਨੇ, Dreamland ਪ੍ਰੋਗਰਾਮ ਦੇ ਜ਼ਰੀਏ ਬਹੁਤ ਸਾਰੇ, ਇਕੱਲਾ ਗੁਰਵਿੰਦਰ ਨਹੀਂ, ਇਸ ਤੋਂ ਪਹਿਲਾਂ ਪ੍ਰਭਜੋਤ ਦੀ ਗੱਲ ਹੋਈ ਹੈ, ਉਸ ਤੋਂ ਪਹਿਲਾਂ ਹੋਰ ਬਹੁਤ ਸਾਰੇ ਜਿਹੜੇ ਲੋਕ ਵਾਪਸ ਆ ਰਹੇ ਨੇ ਜਾਂ ਵਾਪਸ ਆਉਣਾ ਚਾਹੁੰਦੇ ਨੇ, ਬਹੁਤ ਸਾਰੀਆਂ ਜੋੜੀਆਂ ਮੈਸੇਜ ਕਰ ਰਹੀਆਂ ਨੇ ਵੀ ਅਸੀਂ ਕੈਨੇਡਾ ਛੱਡ ਆਏ ਹਾਂ ਜਾਂ ਛੱਡਣਾ ਚਾਹੁੰਦੇ ਹਾਂ। ਤਾਂ ਗੁਰਵਿੰਦਰ ਉਹਨਾਂ ਵਿੱਚੋਂ ਇੱਕ ਐਗਜ਼ਾਮਪਲ ਹੈ ਕਿ ਵਿਦੇਸ਼ਾਂ ਦੀ ਧਰਤੀ ਤੇ ਰਹਿ ਕੇ ਪੈਸਾ ਤਾਂ ਕਮਾਇਆ ਜਾ ਸਕਦਾ ਹੈ, ਪਰ ਅਸੀਂ ਆਪਦਾ ਪਰਿਵਾਰ, ਆਪਦੇ ਰਿਸ਼ਤੇ ਨਾਤੇ, ਸਭ ਤੋਂ ਵੱਡੇ ਦੁਖਾਂਤ ਦੀ ਗੱਲ ਗੁਰਵਿੰਦਰ ਨੇ ਦੱਸੀ ਹੈ ਕਿ ਪੁੱਤ ਵਿਦੇਸ਼ਾਂ 'ਚ ਬੈਠਾ ਹੈ ਤੇ ਪਿਓ ਦੀ ਮੌਤ ਹੋ ਜਾਂਦੀ ਹੈ। ਵਿਆਹਾਂ ਦੇ ਤਾਂ ਸੁਣਿਆ ਸੀ ਕਿ ਲਾਈਵ ਵਿਆਹ ਦਿਖਾਏ ਜਾਂਦੇ ਨੇ, ਪਰ ਅੱਜ ਸੰਸਕਾਰ ਅਸੀਂ ਇਹਨਾਂ ਹਾਲਾਤਾਂ ਤੇ ਆਣ ਖੜੇ ਹੋਏ ਹਾਂ ਕਿ ਅਸੀਂ ਪਿਓ ਦਾ ਸੰਸਕਾਰ ਵੀ ਲਾਈਵ ਦੇਖਣ ਲਈ ਮਜਬੂਰ ਹੋ ਗਏ ਹਾਂ। ਸੋ ਅਜਿਹੇ ਹਾਲਾਤਾਂ ਤੋਂ ਵਾਪਸ ਕਿਵੇਂ ਮੁੜਿਆ ਜਾ ਸਕਦਾ ਹੈ, ਤੁਹਾਡੇ ਲਈ ਸਵਾਲ ਹੈ। ਅਸੀਂ ਆਪਣੀ ਇਸ ਜਰਖੇਜ਼ਲੀ ਧਰਤੀ ਚੋਂ, ਜਿਹੜੀ ਧਰਤੀ ਬਾਰੇ ਕਿਹਾ ਜਾਂਦਾ ਹੈ ਕਿ ਸੋਨਾ ਪੈਦਾ ਕਰਦੀ ਹੈ, ਇਹ ਵਾਕਈ ਸੋਨਾ ਪੈਦਾ ਕਰਦੀ ਹੈ, ਸੋਚਣਾ ਅਸੀਂ ਹੈ। ਦੇਖਦੇ ਰਹੋ Dreamland.